ਕਹਿਣ ਨੂੰ, ਗੱਲਾਂ ਕਰਨ ਨੂੰ ਤਾਂ ਬਹੁਤ ਵੱਡੀਆਂ ਕਰਦੇ ਆ, ਲੇਕਿਨ Punjab ਵਾਲੇ ਆਪਣੇ ਪਲੇਅਰ ਨੂੰ ਕਦੀ ਮਾਣ ਨਹੀਂ ਵਧਾਉਂਦੇ ਹੈਗੇ।
ਕੁੜੀਆਂ ਛੋਟੀਆਂ-ਛੋਟੀਆਂ ਨਿੱਕਰਾਂ ਪਾ ਕੇ, ਜਿਹੜਾ ਇੱਦਾਂ ਦੇ ਕੱਪੜੇ ਪਾ ਕੇ ਜਦੋਂ ਮੈਦਾਨ 'ਚ ਉਤਰਦੀਆਂ ਨੇ ਤੇ ਮਾਂ-ਬਾਪ ਹਲੇ ਵੀ ਇਸ ਨੂੰ ਬੇਇੱਜ਼ਤੀ ਸਮਝਦੇ ਨੇ।
ਇਹ ਸੋਚ ਆਪਣੀ ਆ। ਆਹ ਫੋਰਨ 'ਚ ਦੇਖਿਆ ਜਾਵੇ ਤਾਂ ਫੋਰਨ ਦੇ ਸਭ ਤੋਂ ਵੱਧ ਮੈਡਲ ਫੋਰਨ ਦੇ ਆ ਰਹੇ ਹੈਗੇ, ਇੰਡੀਆ ਦੇ ਕਿਉਂ ਨਹੀਂ ਆ ਰਹੇ? ਕਿਉਂਕਿ ਇੰਡੀਆ 'ਚ ਸੋਚ ਛੋਟੀ ਆ। ਫੈਮਿਲੀ 'ਚੋਂ ਪੂਰੀ ਰਿਸਪੋਂਸ ਮਿਲਦਾ ਲੜਕੀਆਂ ਨੂੰ, ਇਹ ਨਹੀਂ ਕਿ ਨਹੀਂ ਨਹੀਂ ਮਿਲਦਾ। ਲੜਕੀਆਂ ਉਸਦਾ ਪੂਰਾ ਫਾਇਦਾ ਨਹੀਂ ਲੈਂਦੀਆਂ ਹੈਗੀਆਂ। ਮੈਂ ਆਪਣੇ ਪੂਰੇ ਮਨ ਨਾਲ ਤਿਆਰੀ ਕਰ ਰਹੀ ਸੀ ਅਤੇ ਜਦੋਂ ਸ਼ਾਮ ਪਈ ਤਾਂ ਮੇਰੇ ਫਾਦਰ ਐਕਸਪਾਇਰ ਹੋ ਗਏ।
ਰਾਖੀ ਸਾਵੰਤ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ, ਕੀ ਟਿੱਪਣੀ ਦੇਣਾ ਚਾਹੋਗੇ?
ਇੱਕ ਡਰਾਮਾ ਕੁਈਨ ਆ, ਕੋਈ ਟੈਨਸ਼ਨ ਨਹੀਂ ਹੈਗੀ ਇਹਦੇ ਵਿੱਚ, ਅਤੇ ਉਹ ਸਿਰਫ ਆਪਣਾ ਨਾਮ ਕਮਾਉਣ ਲਈ ਕੁਛ ਵੀ ਕਰ ਸਕਦੀ ਹੈ। ਗੇਮ ਨਹੀਂ ਕਰ ਹੁੰਦੀ, ਕਮ ਸੇ ਕਮ ਆਪਣੀ ਫੈਮਿਲੀ ਨਾਲ ਪੂਰਾ ਫਰੈਂਡਸ਼ਿਪ ਨਾਲ ਰਵੇ ਔਰ ਕਿਸੇ ਝਾਂਸੇ 'ਚ ਨਾ ਲੜਕੀ ਆਵੇ।
ਸੱਚਮੁੱਚ ਧੀਆਂ ਹੀ ਤੇਰਾਂ ਨੇ, ਨਾ ਇਹਨਾਂ ਨੂੰ ਮਾਰੋ, ਮਨੁੱਖਤਾ ਜੇ ਜਿਉਂਦੀ ਰੱਖਣੀ ਤਾਂ ਧੀਆਂ ਨੂੰ ਸਤਿਕਾਰੋ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੁਮਨ ਜੇਟਲੀ ਸਵਾਗਤ ਕਰਦੀ ਹਾਂ ਤੇ ਤੁਹਾਡੀ ਮੁਲਾਕਾਤ Punjab ਦੀ ਇੱਕ ਅਜਿਹੀ ਧੀ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਨਾ ਸਿਰਫ ਆਪਣਾ, ਆਪਣੇ ਮਾਂ-ਬਾਪ ਦਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਕਿਸ ਤਰ੍ਹਾਂ, ਇਹ ਉਹਨਾਂ ਦੀ ਜ਼ੁਬਾਨੀ ਸੁਣਾਂਗੇ। ਸਾਡੇ ਨਾਲ ਮੌਜੂਦ ਨੇ RITAA. ਸਤਿ ਸ਼੍ਰੀ ਅਕਾਲ RITAA, Daily Post Punjabi ਵੱਲੋਂ ਤੁਹਾਡਾ ਸਵਾਗਤ ਹੈ। ਕੀ ਸਫ਼ਰ ਰਿਹਾ ਹੈ ਤੁਹਾਡਾ, ਕਦੋਂ ਸ਼ੁਰੂਆਤ ਹੋਈ ਹੈ, ਜ਼ਰਾ ਚਾਨਣ ਪਾਓ।
ਮੈਂ ਬਚਪਨ ਤੋਂ ਹੀ ਕਰਾਟੇ ਸੀਗੀ ਔਰ ਮੇਰੀ ਮਦਰ ਨੇ ਇਹ ਸੋਚਿਆ ਸੀ ਕਿ ਮੈਂ ਆਪਣੀ ਲੜਕੀ ਨੂੰ ਕਿਸੇ ਚੰਗੀ ਸਟੱਡੀ 'ਚ ਕਰਾਊਂਗੀ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਕਰਾਟੇ ਕਰੂੰਗੀ, ਕਿਉਂਕਿ ਜਦੋਂ ਮੇਰੀ ਮਦਰ ਪ੍ਰੈਗਨੈਂਟ ਸੀ, ਉਹ ਪਹਿਲਾਂ ਹੀ ਸਟੇਡੀਅਮ ਵਿੱਚ ਚੱਕਰ ਕੱਢਦੇ ਹੁੰਦੇ ਸੀਗੇ ਅਤੇ ਘਰ 'ਚ ਇਕੱਲੀ ਮੈਂ ਹੀ ਸੀਗੀ ਜਿਹੜੀ ਗੇਮ 'ਚ ਗਈ। ਔਰ ਬਚਪਨ ਤੋਂ ਹੀ ਮੈਨੂੰ ਗੇਮ ਦਾ ਸ਼ੌਂਕ ਸੀਗਾ ਔਰ ਮੈਂਨੇ ਕਰਾਟੇ ਚੁਣੇ ਔਰ ਮੇਰੀ ਮਦਰ ਨੇ ਮੈਨੂੰ ਪੂਰਾ ਸਪੋਰਟ ਦਿੱਤਾ, ਮੇਰੀ ਫੈਮਿਲੀ ਪੂਰੀ ਸਪੋਰਟ ਦਿੱਤੀ ਮੈਨੂੰ। ਮੈਂ ਇੰਟਰਨੈਸ਼ਨਲ ਤੱਕ ਖੇਲੀ ਔਰ ਵਨ ਈਅਰ Punjab ਕੋਚ ਰਹੀ ਅਤੇ ਮੈਨੂੰ ਇਸ ਗੱਲ 'ਤੇ ਬੜਾ ਮਾਣ ਹੈ ਕਿ ਮੇਰੀ ਫੈਮਿਲੀ ਨੇ ਮੈਨੂੰ ਇੰਨਾ ਅੱਗੇ ਸਪੋਰਟ ਦਿੱਤੀ ਹੈਗੀ ਆ।
RITAA, ਇਹ ਜਿਹੜੀ ਲਾਈਨ ਹੈ, ਤੁਸੀਂ ਕਰਾਟਿਆਂ ਦੀ ਗੱਲ ਕਰ ਰਹੇ ਹੋ, ਮਾਂ-ਬਾਪ ਨੇ ਸਪੋਰਟ ਦਿੱਤੀ ਹੈ, ਬਹੁਤ ਇਹ ਆਮ ਜਿਹੀ ਗੱਲ ਬਣ ਗਈ ਹੈ ਕਿ ਅੱਜ ਦੇ ਸਮੇਂ ਵਿੱਚ ਵੀ ਧੀਆਂ ਨੂੰ ਇੰਨੀ ਖੁੱਲ੍ਹ ਨਹੀਂ ਦਿੱਤੀ ਗਈ ਕਿ ਉਹ ਕਿਸੇ ਖੇਡ ਨੂੰ ਚੁਣਨ ਜਾਂ ਫਿਰ ਕਰਾਟੇ ਹੋ ਗਏ, ਰੈਸਲਿੰਗ ਹੋ ਗਈ, ਅਜਿਹਾ ਕਿਹੜਾ ਇਹਨਾਂ ਨੂੰ ਹਾਲੇ ਵੀ ਚੀਪ ਸ਼ਬਦ ਵਰਤਿਆ ਜਾਂਦਾ ਹੈ ਕਿ ਕੁੜੀਆਂ ਛੋਟੀਆਂ-ਛੋਟੀਆਂ ਨਿੱਕਰਾਂ ਪਾ ਕੇ, ਜਿਹੜਾ ਇੱਦਾਂ ਦੇ ਕੱਪੜੇ ਪਾ ਕੇ ਜਦੋਂ ਮੈਦਾਨ 'ਚ ਉਤਰਦੀਆਂ ਨੇ ਤੇ ਮਾਂ-ਬਾਪ ਹਲੇ ਵੀ ਇਸ ਨੂੰ ਬੇਇੱਜ਼ਤੀ ਸਮਝਦੇ ਨੇ।
ਇਹ ਉਹਨਾਂ ਦੀ ਸੋਚ ਆ। ਵੈਸੇ ਅੱਜ ਅਗਰ ਮੈਂ ਦੇਖਿਆ ਜਾਵਾਂ ਕਿ ਸਭ ਤੋਂ ਵੱਧ ਜੇ ਮੈਡਲ ਆ, ਉਹ ਜਾਪਾਨ ਦੇ ਆਉਂਦੇ ਪਏ ਆ। ਕਿਉਂ? ਕਿਉਂਕਿ ਉਹਨਾਂ ਦੀ ਬਿਲਕੁਲ ਕੰਟਰੀ ਛੋਟੀ ਆ, ਲੇਕਿਨ ਉਹਨਾਂ ਦਾ ਬ੍ਰੇਨ ਆ ਉਹ ਛੋਟਾ ਨਹੀਂ ਹੈਗਾ। ਉਹ ਆਪਣੀਆਂ ਧੀਆਂ ਨੂੰ ਅੱਗੇ ਕਿਉਂ ਕੱਢਦੇ ਪਏ ਆ? ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਪਏ। ਅਗਰ ਸਾਡੇ ਇੰਡੀਆ 'ਚ ਇਹ ਸੋਚ ਰੱਖਦੇ ਆ ਤਾਂ ਇੰਡੀਆ ਦੇ ਮੈਡਲ ਵੀ ਤਾਂ ਉਨੇ ਕੁ ਆਉਂਦੇ ਪਏ ਆ।
RITAA, ਸੁਣਨ ਵਿੱਚ ਆਇਆ ਸੀ ਕਿ ਜਦੋਂ ਤੁਸੀਂ Khali ਸਰ ਦੀ ਅਕੈਡਮੀ ਦੇ ਵਿੱਚ ਐਜ਼ ਅ ਕੋਚ ਉੱਥੇ ਜੁਆਇਨ ਕਰਨ ਲੱਗੇ ਸੀ ਤਾਂ ਇੱਕ ਵੀ ਲੜਕੀ ਉੱਥੇ ਮੌਜੂਦ ਨਹੀਂ ਸੀ। ਸਾਰਾ ਜਿਹੜਾ ਉੱਥੇ ਲੋਕ ਸਨ, ਉੱਥੇ ਜਿੰਨੇ ਵੀ ਲੋਕ ਸਨ ਸਾਰੇ ਮੁੰਡੇ ਸਨ, ਮਰਦ ਸਨ, ਤੇ ਤੁਹਾਨੂੰ ਉਦੋਂ ਜਿਹੜਾ ਹੈ ਥੋੜਾ ਸੰਗ ਲੱਗੀ ਸੀ ਕਿ ਮੈਨੂੰ ਜਾਣਾ ਚਾਹੀਦਾ ਜਾਂ ਨਹੀਂ, ਇੱਕ ਡਾਊਟ ਆਇਆ ਸੀ ਤੁਹਾਡੇ ਮਨ ਵਿੱਚ?
ਹਾਂਜੀ ਹਾਂਜੀ ਬਿਲਕੁਲ। ਜੋ ਫਸਟ ਟਾਈਮ ਮੈਨੂੰ ਖਲੀ ਸਰ ਦੀ ਕਾਲ ਆਈ ਤੇ ਮੈਨੂੰ ਬੜਾ ਅਜੂਬਾ ਲੱਗਾ ਕਿ ਹੈ ਖਲੀ ਸਰ ਨੇ ਮੈਨੂੰ ਕਾਲ ਕੀਤੀ ਹੈ। ਤੇ ਜੋ ਮੈਂ ਉਹਨਾਂ ਦੀ ਅਕੈਡਮੀ 'ਚ ਗਈ ਤਾਂ ਉਹਨਾਂ ਨੇ ਮੈਨੂੰ ਪੂਰਾ ਰਿਸਪੈਕਟਫੁਲੀ ਉੱਥੇ ਬੁਲਾਇਆ। ਜਦ ਦੇਖਿਆ ਵੀ ਉੱਥੇ ਇੱਕ ਵੀ ਲੜਕਾ ਨਹੀਂ, ਇੱਕ ਵੀ ਲੜਕੀ ਨਹੀਂ, ਸਭ ਲੜਕੇ ਹੀ ਲੜਕੇ ਆ। ਮੈਂ ਦੇਖਦੀ ਰਹਿ ਗਈ ਵੀ ਇਹ ਕੀ, ਪਹਿਲਾਂ ਕਰਾਟੇ ਸੀਗੇ ਉਹ ਤਾਂ ਬਿਲਕੁਲ ਫੁੱਲ 'ਚ ਸੀਗੇ, ਪਰ ਇਹ ਹੁਣ ਰੈਸਲਿੰਗ ਆ ਅਤੇ ਬੜਾ ਮੁਸ਼ਕਿਲ ਲੱਗਦਾ ਸੀ ਔਰ ਬਿਲਕੁਲ ਡਿਫਰੈਂਟ ਚੀਜ਼ ਸੀਗੀ ਕਰਾਟੇ ਨਾਲੋਂ, ਔਰ ਹਰ ਚੀਜ਼ ਟੱਚ ਪੁਆਇੰਟ ਸੀ ਉਹਦੇ ਵਿੱਚ, ਅਤੇ ਜਿਹੜੇ ਕਰਾਟੇ ਸੀ ਉਹ ਅਨਟੱਚ ਸੀਗੇ, ਅਤੇ ਮੈਨੂੰ ਬੜਾ ਅਜੀਬ ਲੱਗਾ। ਅਤੇ ਜਦੋਂ ਮੈਂ ਇੰਟਰਵਿਊ ਦਿੱਤੀ, ਇੰਟਰਵਿਊ ਦੇ ਕੇ ਤਾਂ ਖਲੀ ਸਰ ਨੇ ਕਿਹਾ ਅਬ ਆਪ ਹਮਾਰੀ ਫੈਮਿਲੀ ਕੇ ਮੈਂਬਰ ਹੋ। ਲੇਕਿਨ ਜੋ ਉੱਥੇ ਦਾ ਰਵੱਈਆ ਸੀਗਾ, ਲੜਕੇ ਇਤਨੇ ਰਿਸਪੈਕਟਫੁਲੀ ਸੀ ਉਸ ਅਕੈਡਮੀ ਦੇ, ਸੀ ਡਬਲਯੂ ਈ ਦੇ, ਔਰ ਬਹੁਤ ਰਿਸਪੈਕਟ ਕੀਤੀ ਮੈਨੂੰ ਖਲੀ ਸਰ ਨੇ, ਬਹੁਤ ਜ਼ਿਆਦਾ ਰਿਸਪੈਕਟਫੁਲੀ ਮੈਨੂੰ ਉੱਥੇ ਬੁਲਾਇਆ ਔਰ ਇਹ ਕਿਹਾ ਕਿ ਇਹ ਹੁਣ ਸਾਡੀ ਫੈਮਿਲੀ ਮੈਂਬਰ ਬਣ ਮੈਂਬਰ ਬਣ ਚੁੱਕੀ ਹੈ, ਅਤੇ ਮੈਨੂੰ ਕੋਈ ਡਾਊਟ ਨਹੀਂ ਹੋਇਆ ਉੱਥੇ।
ਫੈਮਿਲੀ ਦਾ ਮੈਂਬਰ ਬਣ ਗਈ।
ਔਰ ਉਸ ਤੋਂ ਬਾਅਦ ਮੈਂ ਡੇਲੀ ਅਪ ਡਾਊਨ ਕਰਦੀ ਆ ਰਹੀ ਹਾਂ।
RITAA, ਬੁਰਾ ਨਾ ਮੰਨਣਾ, ਪਰ ਰੈਸਲਿੰਗ ਇੱਕ ਐਦਾਂ ਦੀ ਲਾਈਨ ਹੈ, ਐਦਾਂ ਦੀ ਫੀਲਡ ਹੈ, ਕੁੜੀਆਂ ਜੇ ਰੈਸਲਿੰਗ ਕਰ ਰਹੀਆਂ ਨੇ, ਸੱਟਾਂ ਲੱਗ ਸਕ ਸੱਟ ਕੁਛ ਅਜਿਹੀ ਲੱਗ ਸਕਦੀ ਹੈ, ਕੱਲ੍ਹ ਨੂੰ ਤੁਹਾਡਾ ਵਿਆਹ ਹੋਣਾ, ਤੁਹਾਨੂੰ ਡਰ ਨਹੀਂ ਲੱਗਦਾ?
ਨਹੀਂ, ਬਿਲਕੁਲ ਨਹੀਂ ਲੱਗਦਾ। ਜਿਗਰਾ ਹੈ ਤੇ ਉਸ ਚੀਜ਼ 'ਚ ਪੈਰ ਰੱਖੋ, ਅਗਰ ਜਿਗਰਾ ਜਾਂ ਦਮ ਨਹੀਂ ਹੈਗਾ ਤਾਂ ਉਸ ਚੀਜ਼ 'ਚ ਪੈਰ ਨਾ ਰੱਖੋ। ਮੈਂ ਦਮ ਔਰ ਜਿਗਰਾ ਦੋਨੇ ਰੱਖਦੀ ਹਾਂ ਔਰ ਮੈਨੂੰ ਡਰ ਨਹੀਂ। ਅਗਰ ਡਰ ਡਰ ਰਿਹਾ ਨਾ ਤਾਂ ਮੈਂ ਅੱਗੇ ਨਹੀਂ ਵੱਧ ਸਕਦੀ।
RITAA, ਤੁਹਾਨੂੰ ਦੇਖ ਕੇ ਤਾਂ ਇੱਦਾਂ ਨਹੀਂ ਲੱਗਦਾ ਕਿ ਇੰਨਾ ਜਿਗਰਾ, ਤੁਹਾਡੀ ਗੱਲਾਂ ਨਾਲ ਜਿੱਦਾਂ ਤੁਸੀਂ ਸਾਨੂੰ ਦੱਸ ਰਹੇ ਹੋ ਕਿ ਜਿਗਰਾ ਵੀ ਹੈ, ਠੀਕ ਹੈ, ਡਰ ਨਹੀਂ ਲੱਗਦਾ ਤੁਹਾਨੂੰ, ਤੁਹਾਨੂੰ ਦੇਖ ਕੇ ਇੱਦਾਂ ਨਹੀਂ ਲੱਗਦਾ, ਇੰਨਾ ਜਿਗਰਾ ਆਇਆ ਕਿੱਥੋਂ ਹੈ?
ਇਹ ਸ਼ੁਰੂ ਤੋਂ ਹੀ ਸੀਗਾ ਕਿ ਮੈਨੂੰ ਮੇਰੀ ਮਦਰ ਨੇ ਮੇਰੇ ਇੱਕ ਸਾਲ ਪੂਰਾ ਨਾ ਚੱਪਲ ਨਹੀਂ ਪੈਰ 'ਚ ਪਾਉਣ ਦਿੱਤੀ ਸੀਗੀ, ਉਹ ਕਰਾਟੇ ਦੇ ਲੈਵਲ 'ਚ, ਕਿਉਂਕਿ ਉਹ ਕਹਿੰਦੇ ਸੀ ਅਗਰ ਤੇਰੀ ਇੱਕ ਕਿੱਕ ਪੈ ਜਾਵੇ ਨਾ, ਬੰਦੇ ਕੰਨ ਦਾ ਪਰਦਾ ਫਾੜ ਦੇਵੇ ਤੂੰ, ਠੀਕ ਹੈ। ਕਿਉਂਕਿ ਜਿਹੜੀ ਜਿੰਨੀ ਪ੍ਰੈਕਟਿਸ ਕੀਤੀ ਹੈ, ਇੱਕ ਤਾਂ ਮੈਂ ਆਪਣੇ ਪੰਜ ਵਜੇ ਉੱਠਦੀ ਹੁੰਦੀ ਸੀਗੀ, ਪੰਜ ਵਜੇ ਮੈਂ ਰੱਖੋ ਬਾਗ 'ਚ ਹੁੰਦੀ ਸੀਗੀ ਔਰ ਮੋਰਨਿੰਗ ਕਲਾਸਾਂ ਮੈਂ ਲਗਾਈਆਂ ਹੋਈਆਂ ਆ। ਔਰ ਇਹ ਦੇਖ ਕੇ ਨਹੀਂ ਪਤਾ ਲੱਗਦਾ ਕਿ ਬੰਦਾ ਪਤਲਾ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਉਹ 'ਚ ਬਹੁਤ ਜਿਗਰਾ ਹੁੰਦਾ। ਇਹ ਜ਼ਰੂਰੀ ਨਹੀਂ ਹੁੰਦਾ ਮੇਰੇ ਖਿਆਲ 'ਚ।
ਅੱਛਾ, ਤਿਆਰੀ ਕਿੰਨੀ ਕੁ ਕੀਤੀ ਸੀ ਰੈਸਲਿੰਗ 'ਚ ਆਉਣ ਤੋਂ ਪਹਿਲਾਂ? ਖੁਰਾਕ ਕਿਵੇਂ ਦੀ ਸੀ ਜਾਂ ਫਿਰ ਕੀ ਸੋਚ ਕੇ ਜਿਹੜਾ ਆਪਣੇ ਆਪ ਨੂੰ ਤਿਆਰ ਕੀਤਾ ਸੀ?
ਮੈਂ ਬਿਲਕੁਲ ਪਿਓਰ ਵੈਜੀਟੇਰੀਅਨ ਸੀਗੀ, ਮੈਂ ਨੋਨ ਵੈਜ ਨਹੀਂ ਸੀਗੀ। ਅੱਜ ਦੀ ਡੇਟ 'ਚ ਮੈਂ ਨੋਨ ਵੈਜ ਹਾਂ। ਮੈਂ ਇਹ ਨਹੀਂ ਕਹੂੰਗੀ ਕਿ ਮੈਂ ਇੱਦਾਂ ਨਹੀਂ ਕੀਤਾ ਜਾਂ ਮੈਂ ਨਹੀਂ ਆਹ ਖੁਰਾਕ ਨਹੀਂ ਖਾਧੀ। ਮੈਂ ਖੁਰਾਕ ਬਿਲਕੁਲ ਸਿੰਪਲ ਖਾਧੀ ਸੀਗੀ, ਲੇਕਿਨ ਉੱਥੇ ਜਾਣ ਤੋਂ ਬਾਅਦ ਮੈਨੂੰ ਇਹ ਸਭ ਨੇ ਕਿਹਾ ਕਿ ਤੈਨੂੰ ਨੋਨ ਵੈਜ ਕਰਨਾ ਪੈਣਾ ਹੈਗਾ, ਅਤੇ ਉਹ ਮੈਂ ਉਸ ਚੀਜ਼ ਨੂੰ ਅਪਣਾਇਆ ਵੀ ਹੈਗਾ ਆ। ਅਤੇ ਜਿਹੜੀ ਉੱਥੇ ਪ੍ਰੈਕਟਿਸ ਸੀਗੀ, ਉਹ ਪ੍ਰੈਕਟਿਸ ਬਹੁਤ ਹਾਰਡ ਆ ਉੱਥੇ ਦੀ। ਆਪਾਂ ਲਾ ਲਈਏ ਕਿ ਜਿੱਦਾਂ ਕਿ ਫੌਜ ਪ੍ਰੈਕਟਿਸ ਹੁੰਦੀ ਆ, ਸੇਮ ਹੀ ਰੈਸਲਿੰਗ ਪ੍ਰੈਕਟਿਸ ਹੈਗੀ ਆ, ਅਤੇ ਉਹਦੇ ਲਈ ਤਿਆਰੀ ਖੁਦ ਖਲੀ ਸਰ ਖੁਦ ਕਰਾਉਂਦੇ ਹੈਗੇ ਆ, ਔਰ ਸਾਨੂੰ ਉਸ ਲਈ ਉਹ ਖੁਦ ਸਾਡੀਆਂ ਕਲਾਸਿਸ ਲਗਾਉਂਦੇ ਹੈਗੇ ਆ, ਸਾਨੂੰ ਥਿਊਰੀ ਦੱਸਦੇ ਹੈਗੇ ਆ ਕਿ ਆਹ ਚੀਜ਼ ਤੁਸੀਂ ਕਰਨੀ, ਆਹ ਚੀਜ਼ ਨਹੀਂ ਕਰਨੀ। ਖਲੀ ਸਰ ਮੀਨਸ ਕਿ ਹਫ਼ਤੇ ਤਿੰਨ ਚਾਰ ਕਲਾਸਾਂ ਹੁੰਦੀਆਂ ਲੱਗਦੀਆਂ ਲੱਗਦੀਆਂ, ਉਹ ਸਾਨੂੰ ਜੋ ਦੱਸਦੇ ਸਾਨੂੰ ਉਹ ਕਰਨਾ ਪੈਂਦਾ ਹੈ। ਅਸੀਂ ਉਹ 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 ਡਾਈਟ ਲੈਂਦੇ ਹਾਂ, ਉੱਦਾਂ ਦੀ ਪ੍ਰੈਕਟਿਸ ਕਰਦੇ ਹਾਂ, ਉੱਦਾਂ ਨੂੰ ਆਪਣੇ ਆਪ ਬਣਾਉਂਦੇ ਹੈਗੇ ਹਾਂ।
ਤੁਹਾਨੂੰ ਦੱਸ ਦਈਏ ਕਿ RITAA ਇਕੱਲੀ ਅ, ਜਿਹੜੀ ਲੜਕੀ ਹੈ ਜਿਨੇ ਐਜ਼ ਅ ਰੈਸਲਰ ਇਸ ਲਾਈਨ ਦੇ ਵਿੱਚ, ਰੈਸਲਿੰਗ ਦੀ ਲਾਈਨ ਦੇ ਵਿੱਚ ਪੈਰ ਰੱਖਿਆ ਹੈ, ਗੋਲਡ ਵਿੱਚ ਜਿੱਤ ਚੁੱਕੇ ਹੋ, ਇੰਟਰਨੈਸ਼ਨਲ ਖੇਲ ਚੁੱਕੇ ਹੋ RITAA.
ਹਾਂਜੀ ਜੀ, ਮੈਂ ਐਜ ਅ ਫਸਟ ਗਰਲ ਹਾਂ ਅਕੈਡਮੀ ਦੀ ਜਿਸਨੇ ਸੀ ਡਬਲਯੂ ਈ 'ਚ ਪੈਰ ਰੱਖਿਆ ਹੈਗਾ। ਤਾਂ ਮੈਨੂੰ ਪਹਿਲਾਂ ਡਰ ਸੀਗਾ ਔਰ ਵੀ ਹਾਂ, ਮੈਂ ਪਤਾ ਨਹੀਂ ਰੈਸਲਿੰਗ ਕਰ ਪਾਉਂਗੀ ਕਿ ਨਹੀਂ ਕਰ ਪਾਉਂਗੀ, ਪਤਾ ਨਹੀਂ ਕੀ ਹੋਊਗਾ, ਪਤਾ ਨਹੀਂ ਇਹ ਬਹੁਤ ਜ਼ੋਰ ਦੀ ਮਾਰਦੇ, ਪਤਾ ਨਹੀਂ ਕਿੱਦਾਂ ਹੋਊਗਾ। ਲੇਕਿਨ ਜਦੋਂ ਖਲੀ ਸਰ ਨੇ ਹੌਸਲਾ ਵਧਾਇਆ ਅਤੇ ਉਹ ਮੈਂ ਪਹਿਲੀ ਰਿੰਗ 'ਚ ਲੈ ਗਏ ਅਤੇ ਉਹਨਾਂ ਨੇ ਜਿਹੜਾ ਕਾਰਡੀਓ ਕਰਾਇਆ, ਉਹ ਕਾਰਡੀਓ ਮੈਂ ਕੀਤਾ ਔਰ ਬਿਲਕੁਲ ਉਸੇ ਪ੍ਰੈਕਟਿਸ ਕੀਤੀ ਜਿੱਦਾਂ ਦਾ ਲੜਕਿਆਂ ਨੂੰ ਕਰਾਉਂਦੇ ਗਏ ਉਹ।
ਹੂੰ
ਔਰ ਲੜਕਿਆਂ ਲੜਕੀਆਂ ਫਰਕ ਨਹੀਂ ਸੀ ਮੈਂ ਦੇਖਿਆ, ਸਾਰੇ ਹੀ ਇੱਕ ਲਾਈਨ 'ਚ ਖੜ੍ਹੇ ਆ, ਉਹਦੇ ਵਿੱਚ ਵੀ ਮੈਂ ਵੀ ਖੜ੍ਹੀ ਸੀਗੀ ਔਰ ਪੂਰੀ ਰਿਸਪੈਕਟਫੁਲੀ ਨਾਲ ਮੈਨੂੰ ਉਹ ਪ੍ਰੈਕਟਿਸ ਕਰਾਈ ਗਈ ਔਰ ਕੋਈ ਭੇਦਭਾਵ ਨਹੀਂ ਸੀ ਉਸ ਪ੍ਰੈਕਟਿਸ 'ਚ।
ਹੂੰ ਉਹ ਜਿਹੜੀ ਪ੍ਰੈਕਟਿਸ ਹੁੰਦੀ ਹੈ ਇੰਨੀ ਹਾਰਡ ਹੁੰਦੀ ਹੈ, ਲੜਕੇ ਤਾਂ ਚਲੋ ਕਹਿੰਦੇ ਨੇ ਕਿ ਅ, ਸਿਹਤ ਪੱਖੋਂ ਕਾਫੀ ਸਟਰੋਂਗ ਹੁੰਦੇ ਨੇ, ਤੁਹਾਨੂੰ ਲੱਗਦਾ ਲੜਕੀਆਂ ਨਾਲ ਵੀ ਉਹੀ ਅ, ਜਿਹੜਾ ਅ, ਉਹੀ ਸ਼ਡਿਊਲ ਲੜਕੀਆਂ ਲਈ ਵੀ ਬਿਲਕੁਲ ਜਾਇਜ਼ ਹੈ?
ਹਾਂ, ਬਿਲਕੁਲ ਬਿਲਕੁਲ ਜਾਇਜ਼ ਹੈ, ਕਿਉਂਕਿ ਲੜਕੇ ਔਰ ਲੜਕੀਆਂ ਫਰਕ ਹੋਣਾ ਨਹੀਂ ਚਾਹੀਦਾ ਹੈਗਾ। ਜਦੋਂ ਆਪਾਂ ਕਹਿੰਦੇ ਹਰ ਲਹਿ 'ਚ ਲੜਕੇ ਨੂੰ ਅੱਗੇ ਹੋਣਾ ਚਾਹੀਦਾ, ਤਾਂ ਪ੍ਰੈਕਟਿਸ 'ਚ ਫਰਕ ਕਿਉਂ ਹੋਣਾ ਚਾਹੀਦਾ ਆ? ਲੜਕੀਆਂ ਨੂੰ ਵੀ ਉਨੀ ਹੀ ਪ੍ਰੈਕਟਿਸ ਕਰਨੀ ਚਾਹੀਦੀ ਹੈ ਜਿੰਨੇ ਕੁ ਲੜਕਿਆਂ ਨੂੰ ਕਰਾਉਣੀ ਚਾਹੀਦੀ ਆ। ਅਗਰ ਲੜਕੀਆਂ ਦੋ ਕਦਮ ਅੱਗੇ ਰਹਿਣਾ ਚਾਹੁੰਦੀਆਂ ਤਾਂ ਪ੍ਰੈਕਟਿਸ 'ਚ ਵੀ ਅੱਗੇ ਰਹਿਣਾ ਰਹਿਣਾ ਚਾਹੀਦਾ ਲੜਕੀਆਂ ਨੂੰ, ਮੇਰੇ ਖਿਆਲ 'ਚ ਤਾਂ।
RITAA, ਕਿੰਨੇ ਸਾਲ ਰੈਸਲਿੰਗ ਨੂੰ ਦੇਣ ਬਾਰੇ ਮਿੱਥਿਆ ਹੋਇਆ ਹੈ?
ਮੈਂ ਤਾਂ ਪੂਰੀ ਲਾਈਫ ਸੋਚੀ ਹੋਈ ਆ ਕਿ ਗੇਮ ਬਿਨਾਂ ਮੈਂ ਨਹੀਂ ਰਹਿ ਸਕਦੀ ਹੈਗੀ, ਕਿਉਂਕਿ ਪਹਿਲਾਂ ਮੈਂ ਕਰਾਟੇ ਕੀਤੇ, ਕਰਾਟੇ ਤੋਂ ਬਾਅਦ ਅੱਜ wrestling as a first girl ਦੇ ਤੌਰ 'ਤੇ ਜੁਆਇਨ ਕੀਤੀ ਔਰ ਮੈਂ ਚਾਹੁੰਦੀ ਹਾਂ ਕਿ ਅੱਗੇ ਮੇਰੀ ਡਬਲਯੂ 'ਚ ਸਿਲੈਕਸ਼ਨ ਹੋਵੇ ਤਾਂ ਮੈਂ ਅੱਗੇ ਵੀ ਜਾਵਾਂ।
ਹੂੰ ਪਰ ਕੱਲ੍ਹ ਨੂੰ ਵਿਆਹ ਹੋਣਾ ਹੈ, ਜੇਕਰ ਇਨ-ਲਾਜ਼ ਨੂੰ ਨਾ ਮਨਜ਼ੂਰ ਹੋਇਆ ਹੈ?
ਉਹ ਕੋਈ ਟੈਨਸ਼ਨ ਨਹੀਂ ਹੈਗੀ ਮੈਨੂੰ, ਉਹ ਨੋ ਮੈਰਿਜ ਨੋ ਟੈਨਸ਼ਨ। ਮੈਂ ਮੈਰਿਜ ਨਹੀਂ ਕਰਾਉਂਗੀ ਤਾਂ ਬਹੁਤ ਵਧੀਆ ਆ, ਕਿਉਂਕਿ ਮੈਂ ਫਸਟ ਇੱਕ ਪਲੇਅਰ ਹਾਂ ਔਰ ਮੈਂ ਗੇਮ ਕਰਨਾ ਚਾਹੂੰਗੀ। ਮੇਰੀ ਪਹਿ
ਘਰ ਦੇ ਅ, ਦਿੰਦੇ ਨੇ ਇਸ ਗੱਲ ਤੇ ਸਾਥ?
ਹਾਂ, ਬਿਲਕੁਲ ਹੰਡਰਡ ਵਨ ਪਰਸੈਂਟ ਦੇ ਰਹੇ ਮੇਰਾ ਸਾਥ, ਇੱਦਾਂ ਦੀ ਕੋਈ ਟੈਨਸ਼ਨ ਹੈਗੀ। ਮੈਰਿਜ ਤਾਂ ਬਾਅਦ ਵੀ ਹੋ ਸਕਦੀ ਹੈ, ਪਰ ਜੋ ਅੱਜ ਮੇਰੀ ਗੇਮ 'ਚ ਪੋਜੀਸ਼ਨ।
ਡ੍ਰੀਮ ਹੈ ਜਿਹੜਾ ਉਹ ਪੂਰਾ ਕਰਨਾ ਤੁਸੀਂ।
ਹਾਂਜੀ ਹਾਂਜੀ, ਮੈਂ ਪਹਿਲਾਂ ਏਮ ਪੂਰਾ ਕਰੂੰਗੀ, ਉਸ ਤੋਂ ਬਾਅਦ।
RITAA, ਮੈਂ ਇੱਕ ਹੋਰ ਅ, ਸਵਾਲ ਹੈ ਮੇਰੇ ਜ਼ਿਹਨ ਵਿੱਚ ਕਿ ਅੱਜ ਦੇ ਸਮੇਂ ਦੇ ਵਿੱਚ ਕ੍ਰਾਈਮ ਬਹੁਤ ਜ਼ਿਆਦਾ ਵੱਧ ਰਿਹਾ, ਕੁੜੀਆਂ ਨੂੰ ਲੈ ਕੇ ਮੋਲੈਸਟੇਸ਼ਨ ਹੋ ਗਈ, ਰੇਪ ਕੇਸਿਸ ਹੋ ਗਏ, ਤੁਸੀਂ ਆਮ ਸੁਣਦੇ ਹੋਵੋਗੇ ਖਬਰਾਂ ਦੇ ਵਿੱਚ। ਤੁਹਾਨੂੰ ਲੱਗਦਾ ਕਿ ਕੁੜੀਆਂ ਨੂੰ ਇਸ ਲਾਈਨ ਦੇ ਵਿੱਚ ਵੱਧ ਤੋਂ ਵੱਧ ਆਉਣਾ ਚਾਹੀਦਾ ਆਪਣੇ ਆਪ ਨੂੰ ਸਿਕਿਉਰ ਕਰਨ ਦੇ ਲਈ?
ਹੰਡਰਡ ਵਨ ਪਰਸੈਂਟ ਮੈਂ ਇਹ ਬਹੁਤ ਸੁਣਿਆ ਹੈਗਾ ਔਰ ਮੈਂ ਨੈੱਟ 'ਚ ਹਮੇਸ਼ਾ ਹੀ ਲੜਕੀਆਂ ਬਾਰੇ ਸੁਣਿਆ। ਇੱਕ ਬੱਚੇ ਦੀ ਪਿੱਛੇ ਜਿਹੇ ਹੋਏ ਸੀਗਾ, ਉਹ ਮੈਂ ਨਾਮ ਨਹੀਂ ਲੈਣਾ ਚਾਹੁੰਦੀ ਸੀ ਬੱਚੇ ਦਾ, ਕਿੰਨਾ ਜ਼ਿਆਦਾ ਉਹ ਖਰਾਬ ਹੋਇਆ ਸੀ ਬੱਚਾ ਉਹ। ਪਰ ਜਿਹੜੀ ਲੜਕੀਆਂ ਲੜਕੀਆਂ ਨੂੰ ਖੁਦ ਵੀ ਜੁਆਇਨ ਕਰਨਾ ਚਾਹੀਦਾ, ਅਗਰ ਰੈਸਲਿੰਗ ਕਰ ਕਰਨੀ ਚਾਹੀਦੀ ਆ, ਕਰਾਟੇ ਕਰਨੇ ਚਾਹੀਦੇ ਆ, ਕਮ ਸੇ ਕਮ ਆਪ ਦੂਜੇ ਲਈ ਨਹੀਂ, ਆਪਣੇ ਲਈ ਤਾਂ ਕਰਨ ਲੜਕੀਆਂ। ਮੈਂ
RITAA, ਇੱਦਾਂ ਕਿਉਂ ਹੁੰਦਾ ਕਿ ਕੁੜੀ ਨੂੰ ਕਮਜ਼ੋਰ ਸਮਝਿਆ ਜਾਂਦਾ ਹੈ ਤੇ ਅ, ਇਸ ਤਰ੍ਹਾਂ ਉਸ ਦੇ ਨਾਲ ਵਿਵਹਾਰ ਕੀਤਾ ਜਾਂਦਾ ਹੈ?
ਮੈਂ ਇੱਕ ਗੱਲ ਮੰਨਦੀ ਹਾਂ ਕਿ ਲੜਕੀ ਨੂੰ ਕਮਜ਼ੋਰ ਇਸ ਲਈ ਸਮਝਿਆ ਜਾਂਦਾ, ਲੜਕੀ ਥੋੜ੍ਹੀ ਖੁਦ ਵੀ ਕਮਜ਼ੋਰ ਹੋ ਜਾਂਦੀ ਆ, ਕਿਉਂਕਿ ਲੜਕੀ ਨੂੰ ਕਮਜ਼ੋਰ ਨਾ ਦਿਖੇ ਅਤੇ ਨਾ ਹੋਣਾ ਚਾਹੀਦਾ।
ਹੂੰ
ਅਗਰ ਅੱਜ ਮੈਂ ਪਲੇਅਰ ਆ, ਕਿਸ ਨੂੰ ਮੇਰੇ ਫੇਸ ਤੋਂ ਲੱਗਦਾ ਨਹੀਂ ਹੈਗਾ ਕਿ ਮੈਂ ਗੇਮ ਕੀਤੀ ਹੋਊਗੀ।
ਹਾਂ
ਲੜਕੀਆਂ ਨੂੰ ਹਮੇਸ਼ਾ ਹੀ ਕਮ ਸੇ ਕਮ ਆਪਣੇ ਲਈ ਆਪਣੇ ਲਈ ਕੋਈ ਨਾ ਕੋਈ ਗੇਮ ਕਰਨੀ ਚਾਹੀਦੀ ਹੈਗੀ ਆ। ਔਰ ਲੜਕੀਆਂ ਨੂੰ ਕਮਜ਼ੋਰ ਇਸ ਲਈ ਸਮਝਦੇ ਆ ਕਿਉਂਕਿ ਲੜਕੀਆਂ ਦਿਖਾ ਦਿੰਦੀਆਂ ਕਿ ਅਸੀਂ ਕਮਜ਼ੋਰ ਆ। ਲੜਕੀਆਂ ਬੋਲਦੀਆਂ ਨਹੀਂ ਹੈਗੀਆਂ, ਲੜਕੀਆਂ ਉਸਦਾ ਜਵਾਬ ਨਹੀਂ ਦਿੰਦੀਆਂ ਹੈਗੀਆਂ। ਅਗਰ ਕਿਸੇ ਲੜਕੇ ਨੇ ਹਲ ਹਲਕੇ ਜਿਹੇ ਨੂੰ ਬਦਤਮੀਜ਼ੀ ਕੀਤੀ ਹੋਈ, ਅਗਰ ਲੜਕੀ ਨੇ ਇੱਕ ਥੱਪੜ ਮਾਰ ਦਿੱਤਾ ਹੋਵੇ ਨਾ, ਤਾਂ ਉਹਦਾ ਬਹੁਤ ਵੱਡਾ ਫਰਕ ਪੈਂਦਾ ਇਸ ਚੀਜ਼ ਦਾ।
RITAA, ਰੋਜ਼ ਅਪ ਡਾਊਨ ਕਰਦੇ ਹੋ, ਲੁਧਿਆਣਾ ਤੋਂ ਜਲੰਧਰ ਜਾਂਦੇ ਹੋ, ਕਦੀ ਤੁਹਾਡੇ ਨਾਲ ਅਜਿਹਾ ਕੁਝ ਵਾਪਰਿਆ ਹੋਵੇ, ਕਿਸੇ ਨੇ ਛੇੜਨ ਦੀ ਕੋਸ਼ਿਸ਼ ਕੀਤੀ ਹੋਵੇ ਤੇ ਉਹਨੂੰ ਬਾਅਦ 'ਚੋਂ ਪਤਾ ਲੱਗਿਆ ਕਿ ਮੈਂ ਗਲਤ ਕੁੜੀ ਨਾਲ ਪੰਗਾ ਲੈ ਲਿਆ?
ਨਹੀਂ, ਬਹੁਤ ਵਾਰ ਹੋਇਆ ਹੈ, ਕਾਫੀ ਵਾਰ ਹੋਇਆ ਹੈ। ਅਤੇ ਮੀਨਸ ਕਿ ਜਦੋਂ ਮੇਰੀ ਇੱਕੋ ਵਾਰੀ ਉਹਨੂੰ ਲੜਾਈ ਹੋਈ ਸੀ ਇੱਕ ਵਾਰੀ, ਅਤੇ ਉਹ ਲੜਕੇ ਨੇ ਬਦਤਮੀਜ਼ੀ ਕੀਤੀ। ਜਦੋਂ ਮੈਂ ਉਸ ਲੜਕੇ ਨੂੰ ਫੜਿਆ ਤਾਂ ਉਹਨੂੰ ਪਤਾ ਲੱਗ ਗਿਆ ਕਿ ਇਹ ਕਿਹੜਾ ਪਲੇਅਰ ਹੈ। ਮੈਂ ਉੱਥੋਂ ਖੜ੍ਹੀ ਹੋ ਗਈ ਅਤੇ ਮੈਂ ਉਹਨੂੰ ਪੁੱਛਿਆ, ਕਹਿੰਦਾ ਮੇਰਾ ਦਿਮਾਗ ਖ਼ਰਾਬ ਮਤ ਕਰੋ। ਮੈਂ ਕੋਈ ਬਾਤ ਨਹੀਂ, ਮੈਂ ਸਹੀ ਵੀ ਕਰਨਾ ਜਾਣਤੀ ਹੂੰ। ਜੋ ਮੈਂ ਖੜ੍ਹੀ ਤਾਂ ਉਹ ਲੜਕਾ ਚੁੱਪ ਕਰ ਗਿਆ। ਉਸ ਉਸਨੇ ਉਹ ਨਹੀਂ ਬੋਲਿਆ ਹੈਗਾ। ਉਹਨੂੰ ਪਤਾ ਸਪੋਰਟਸ ਬੈਗ ਹੈ, ਇਹ ਸ਼ਾਇਦ ਨਾ ਕੋਈ ਪਲੇਅਰ ਆ ਲੱਗਦੀ ਮੈਨੂੰ।
ਹਾਂ, ਪਲੇਅਰ ਦੀ ਇੱਕ ਅਲੱਗ ਹੀ ਪਹਿਚਾਨ ਹੁੰਦੀ, ਇੱਕ ਡਰ ਬਣ ਜਾਂਦਾ ਹੈ ਕਿ ਜੇ ਕੁੜੀ ਪਲੇਅਰ ਹੈ ਤੇ ਇਹਨੂੰ ਨਹੀਂ ਛੇੜਨਾ। ਇੱਦਾਂ ਕਿਉਂ ਹੈ ਕਿ ਪਲੇਅਰ ਤੋਂ ਇਸ ਪਲੇਅਰ ਦੇ ਜ਼ਿਹਨ ਦੇ ਵਿੱਚ ਇਹੀ ਹੁੰਦਾ ਕਿ ਇੱਕ ਪਲੇਅਰ ਹੈ, ਇਹ ਲੜ ਲੇਗੀ, ਇਹ ਬਰਾਬਰ ਖੜੀ ਹੋ ਜਾਏਗੀ, ਦੂਸਰੀ ਕੁੜੀ ਦੇ ਨਾਲ ਜਿਹੜਾ ਆਪਣਾ ਜ਼ੋਰ ਅਜ਼ਮਾਇਸ਼ ਕੀਤੀ ਜਾਂਦੀ ਹੈ?
ਉਹ ਇਸ ਲਈ ਕਿਉਂਕਿ ਪਲੇਅਰ ਜ਼ਿਆਦਾ ਐਕਟਿਵ ਹੁੰਦੇ ਆ, ਪਲੇਅਰ ਜ਼ਿਆਦਾ ਐਕਟਿਵ ਹੁੰਦੇ ਆ, ਉਹ ਗਰਾਊਂਡ 'ਚ ਖੇਡੇ ਹੁੰਦੇ ਆ, ਉਹ ਆਪਣੇ ਆਪ ਨੂੰ ਬਚਾਉਣਾ ਜਾਂ ਆਪਣਾ ਕਰਨਾ ਉਹ ਜਾਣਦੇ ਆ। ਜਿਹੜੀ ਇੱਕ ਆਮ ਕੁੜੀ ਆ, ਵਿਚਾਰੀ ਸ਼ਰਮਦੀ ਆ ਵੀ ਹਾਏ ਮੈਨੂੰ ਕੁਛ ਕਹਿ ਦੂੰਗਾ ਅਤੇ ਮੇਰੀ ਮੈਂ ਉਹਦਾ ਜਵਾਬ ਨਹੀਂ ਦੇ ਪਾਊਂਗੀ ਜਾਂ ਮੇਰੇ ਮਾਰ ਦੂੰਗਾ, ਉਹ ਥੋੜ੍ਹਾ ਜਿਹਾ ਆਪਣੇ ਅੰਦਰ ਹੀ ਘੁੱਟ ਕੇ ਰਹਿ ਜਾਂਦੀ ਹੈਗੀ ਆ।
ਕੁੜੀਆਂ ਹਲੇ ਵੀ ਝੱਕਦੀਆਂ ਨੇ ਗੇਮ ਲੈਣ ਤੋਂ, ਹਲੇ ਵੀ ਝੱਕਦੀਆਂ ਨੇ। ਕੁੜੀਆਂ ਨਹੀਂ ਝੱਕਦੀਆਂ ਤਾਂ ਉਹਨਾਂ ਦੇ ਮਾਪੇ ਜਿਹੜੇ ਨੇ ਰੋਕ ਦਿੰਦੇ ਨੇ, ਕਿਉਂਕਿ ਇੱਕ ਤਾਂ ਜੇਕਰ ਕੱਪੜਿਆਂ ਦੀ ਗੱਲ ਕੀਤੀ ਜਾਵੇ, ਕੱਪੜੇ ਪਾਉਣ ਤੋਂ ਟੋਕਿਆ ਜਾਂਦਾ ਕਿ ਸ਼ਾਰਟ ਹੁੰਦੇ ਨੇ ਕੱਪੜੇ, ਨਹੀਂ ਪਾਣੇ। ਸਮਾਜ ਸਮਾਜ ਆ ਜਾਂਦਾ ਸਭ ਤੋਂ ਵੱਡੀ ਗੱਲ ਜਿਹੜਾ ਕਿ ਸਮਾਜ ਕੀ ਕਹੇਗਾ।
ਹਾਂਜੀ, ਮੈਂ ਇਸ ਇਸ ਚੀਜ਼ ਨੂੰ ਚੰਗਾ ਸਮਝਦੀ, ਸਮਾਜ ਕੀ ਕਰੂੰਗਾ, ਪਰ ਇਹ ਸੋਚ ਆਪਣੀ ਆ। ਆਹ ਫੋਰਨ 'ਚ ਦੇਖਿਆ ਜਾਵੇ ਤਾਂ ਫੋਰਨ ਦੇ ਸਭ ਤੋਂ ਵੱਧ ਮੈਡਲ ਫੋਰਨ ਦੇ ਆ ਰਹੇ ਹੈਗੇ, ਇੰਡੀਆ ਦੇ ਕਿਉਂ ਨਹੀਂ ਆ ਰਹੇ? ਕਿਉਂਕਿ ਇੰਡੀਆ 'ਚ ਸੋਚ ਛੋਟੀ ਆ। ਅਗਰ ਤੁਸੀਂ ਕੱਪੜੇ ਦੀ ਗੱਲ ਕੀਤੀ ਜਾਵੇ, ਚਲੋ ਮੰਨ ਲਓ ਕਿ ਉਹ ਛੋਟੀ ਨਿੱਕਰ ਨਹੀਂ ਪਾ ਸਕਦੇ, ਅਗਰ ਲੜਕੀ ਦਾ ਗਲਾ ਡੀਪ ਹੈ ਤਾਂ ਤਾਂ ਵੀ ਤਾਂ ਲੋਕ ਦੇਖਦੇ ਹੀ ਆ। ਲੜਕੀਆਂ ਫਿਰ ਗਲਾ ਵੀ ਡੀਪ ਕਿਉਂ ਪਾਉਂਦੀਆਂ ਪਈਆਂ?
ਹੂੰ
ਅਗਰ ਛੋਟੀ ਛੋਟੀ ਗੱਲਾਂ ਨੂੰ ਇਹ ਧਿਆਨ 'ਚ ਰੱਖੀ ਜਾਊਂਗੀ ਤਾਂ ਲੜਕੀਆਂ ਕਦੇ ਕੁਛ ਨਹੀਂ ਬਣ ਸਕਦੀਆਂ ਹੈਗੀਆਂ।
ਹੂੰ
ਅਗਰ ਲੜਕੀਆਂ ਨੇ ਕੁਛ ਬਣਨਾ ਹੈ ਤਾਂ ਅੱਗੇ ਤਾਂ ਨਿਕਲਣਾ ਪੈਣਾ ਹੀ ਆ।
ਹੂੰ ਅੱਜ ਕੱਲ੍ਹ ਲੜਕੀਆਂ RITAA ਆਪਣੇ ਕੰਫਰਟ ਲੈਵਲ ਤੋਂ ਬਾਹਰ ਨਹੀਂ ਆ ਰਹੀਆਂ।
ਕਿ
ਕੁਝ ਲੜਕੀਆਂ ਹਾਲੇ ਵੀ ਇੱਦਾਂ ਦੀਆਂ ਨੇ, ਉਹਨਾਂ ਨੂੰ ਲੱਗਦਾ ਕਿ ਕੰਫਰਟ ਜ਼ੋਨ ਦੇ ਵਿੱਚ ਰਹਿ ਕੇ ਜੇ ਸਭ ਕੁਝ ਮਿਲ ਰਿਹਾ ਤੇ ਕੰਫਰਟ ਲੈਵਲ ਤੋਂ ਬਾਹਰ ਆ ਕੇ ਕੀ ਕਰਨਾ।
ਮੈਂ ਨਹੀਂ ਇਸ ਚੀਜ਼ ਨੂੰ ਮੰਨਦੀ ਹੈਗੀ। ਲੜਕੀ ਨੇ ਅਗਰ ਕੁਛ ਕਰਨਾ ਹੈ ਨਾ ਤਾਂ ਕੁਛ ਕੁਛ ਕਰਨਾ ਹੀ ਪੈਣਾ ਉਹਨਾਂ ਨੂੰ। ਇਹ ਨਹੀਂ ਕਿ ਘੁੱਟ ਕੇ ਰਹਿਣਗੀਆਂ ਅਸੀਂ, ਹਾਂ ਇਸ ਚੀਜ਼ ਕੰਫਰਟੇਬਲ ਨਹੀਂ ਹੈਗੀਆਂ। ਕਿਉਂ ਨਹੀਂ ਹੈਗੀਆਂ? ਆਪਣੇ ਮਨ ਦੀ ਆਪੇ ਸੋਚ ਲੈ ਕੇ ਬੈਠੀਆਂ ਹੁੰਦੀਆਂ। ਮੈਂ ਕਈ ਵਾਰ ਦੇਖਿਆ, ਮੈਂ ਸਕੂਲ 'ਚ ਕਰਾਟੇ ਕਲਾਸਿਸ ਵੀ ਲਗਾਉਂਦੀ ਹਾਂ ਅਤੇ ਮੈਂ ਦੇਖਿਆ ਕਿ ਲੜਕੀਆਂ ਘੁੱਟ ਕੇ ਖੁਦ ਹੀ ਬੈਠੀਆਂ। ਹਾਲੇ ਫੈਮਿਲੀ 'ਚੋਂ ਪੂਰੀ ਰਿਸਪੋਂਸ ਮਿਲਦਾ ਲੜਕੀਆਂ ਨੂੰ, ਇਹ ਨਹੀਂ ਕਿ ਨਹੀਂ ਨਹੀਂ ਮਿਲਦਾ। ਲੜਕੀਆਂ ਉਸਦਾ ਪੂਰਾ ਫਾਇਦਾ ਨਹੀਂ ਲੈਂਦੀਆਂ ਹੈਗੀਆਂ ਗੇਮ।
ਨਹੀਂ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਹੁਣ ਜਿਹੜੇ ਮਾਪੇ ਨੇ, ਸਮਾਂ ਪਹਿਲੇ ਵਰਗਾ ਨਹੀਂ ਰਿਹਾ। ਪਹਿਲੇ ਹੁੰਦੀਆਂ ਸੀ ਅਜੀਬ ਜਿਹੀਆਂ ਰਿਸਟ੍ਰਿਕਸ਼ਨਸ ਹੁੰਦੀਆਂ ਸੀ, ਹੁਣ ਕੁੜੀਆਂ ਨੂੰ ਜਿਹੜਾ ਬਰਾਬਰ ਦਾ ਦਰਜਾ ਵੀ ਦਿੱਤਾ ਜਾ ਰਿਹਾ ਕਿਤੇ ਨਾ ਕਿਤੇ। ਕਿਸੇ ਜਗ੍ਹਾ ਤੇ ਇੱਦਾਂ ਵੀ ਹੈ ਕਿ ਪਾਬੰਦੀਆਂ ਵੀ ਪੂਰੀਆਂ ਨੇ ਕੁੜੀ ਲਈ, ਪਰ ਜ਼ਿਆਦਾਤਰ ਦੇਖਿਆ ਜਾਂਦਾ ਕਿ ਪੂਰੀ ਖੁੱਲ੍ਹ ਵੀ ਦਿੱਤੀ ਜਾ ਰਹੀ ਹੈ।
ਹਾਂਜੀ, ਸੌ ਪਰਸੈਂਟ ਲੜਕੀ ਨੂੰ ਪੂਰੀ ਖੁੱਲ੍ਹ ਦਿੱਤੀ ਜਾਂਦੀ। ਮਾਪੇ ਹਰ ਜਗ੍ਹਾ ਗਲਤ ਨਹੀਂ ਹੈਗੇ। ਹਰ ਜਗ੍ਹਾ ਮੈਂ ਨਹੀਂ ਮੰਨਦੀ ਕਿ ਫੈਮਿਲੀ ਹੀ ਗਲਤ ਹੁੰਦੀ ਹੈ। ਅਗਰ ਵੈਸੇ don't mind, sorry, ਕਈ ਗੱਲਾਂ 'ਚ ਲੜਕੀਆਂ ਵੀ ਗਲਤ ਹੁੰਦੀਆਂ ਹੈ, ਠੀਕ ਹੈ ਨਾ? ਅਗਰ ਮਾਪੇ ਦਾ ਪੂਰਾ ਪ੍ਰੋਪਰ ਉਹ ਸਾਥ ਦੇਣ ਨਾ, ਤਾਂ ਲੜਕੀਆਂ ਨੂੰ ਕੋਈ ਪਿੱਛੇ ਕਰਨ ਵਾਲਾ ਕੋਈ ਪੈਦਾ ਨਹੀਂ ਹੋਇਆ। ਲੜਕੀਆਂ ਹਮੇਸ਼ਾ ਹੀ ਅੱਗੇ ਰਹੂਗੀਆਂ। ਅਗਰ ਲੜਕੀਆਂ ਵੀ ਅਗਰ ਫੈਮਿਲੀ ਦੇ ਆਪਣੇ ਨਿਸ਼ਾਨ 'ਤੇ ਖਰੀਆਂ ਉਤਰਨ, ਤਾਂ ਮੈਨੂੰ ਲੱਗਦਾ ਕਿ ਲੜਕੀਆਂ ਓਲੰਪਿਕ 'ਚ ਗੋਲਡ ਪੱਕਾ ਲੈ ਕੇ ਆਉਣਗੀਆਂ।
RITAA, ਤੁਹਾਨੂੰ ਦੇਖ ਕੇ ਕਿੰਨੀਆਂ ਕੁੜੀਆਂ ਨੂੰ ਇਨਸਪੀਰੇਸ਼ਨ ਮਿਲੀ ਹੈ? ਕਿੰਨੀਆਂ ਕੁੜੀਆਂ ਤੁਹਾਡੇ ਜਿਹੜਾ ਇਸ ਲਾਈਨ ਦੇ ਰੈਸਲਿੰਗ ਦੇ ਵਿੱਚ ਆਉਣ ਤੋਂ ਬਾਅਦ ਜਾਂ ਕਰਾਟੇ ਵਿੱਚ ਆਉਣ ਤੋਂ ਬਾਅਦ ਕਿੰਨੀਆਂ ਕੁੜੀਆਂ ਇੰਸਪਾਇਰ ਹੋ ਚੁੱਕੀਆਂ ਤੁਹਾਡੇ ਤੋਂ?
ਕਾਫੀ ਜ਼ਿਆਦੀਆਂ। ਹਾਂ, ਮੇਰੇ ਅਕੈਡਮੀ 'ਚ ਕਾਫੀ ਲੜਕੀਆਂ ਆਈਆਂ ਹੋਈਆਂ। ਮੇਰੇ ਤੋਂ ਮੇਰੇ ਤੋਂ ਬਾਅਦ ਕਾਫੀ ਲੜਕੀਆਂ ਆਈਆਂ ਔਰ ਕਾਫੀ ਲੜਕੀਆਂ ਆਪਣੇ ਰੈਸਲਿੰਗ ਕਰ ਰਹੀਆਂ ਹੈਗੀਆਂ। ਮੈਨੂੰ ਬਹੁਤ ਚੰਗਾ ਲੱਗਦਾ। ਮੈਂ ਚਾਹੁੰਦੀ ਹੋਰ ਲੜਕੀਆਂ ਸਾਡੀ ਅਕੈਡਮੀ 'ਚ ਆਉਣ।
ਇੱਕ ਸਮਾਂ ਹੁੰਦਾ ਸੀ ਜਦੋਂ ਤੁਸੀਂ ਇਕੱਲੇ ਹੁੰਦੇ ਸੀ ਇੰਨੇ ਮੁੰਡਿਆਂ ਦੇ ਵਿੱਚ।
ਹਾਂਜੀ ਹਾਂਜੀ ਉਸ ਟਾਈਮ ਨੂੰ ਲੜਕੀ ਦੇਖਣ ਨੂੰ ਨਹੀਂ ਸੀ ਮਿਲਦੀ, ਮੇਰਾ ਵੀ ਦਿਲ ਘਬਰਾਉਂਦਾ ਹੁੰਦਾ ਸੀਗਾ, ਯਾਰ ਕੋਈ ਲੜਕੀ ਤਾਂ ਆਉਣੀ ਚਾਹੀਦੀ ਆ। ਹੁਣ ਮੇਰੀ ਅਕੈਡਮੀ 'ਚ ਪੂਰੀਆਂ ਲੜਕੀਆਂ ਹੈਗੀਆਂ, ਕਾਫੀ ਲੜਕੀਆਂ ਉੱਥੇ, ਔਰ ਮੈਨੂੰ ਚੰਗਾ ਲੱਗਦਾ ਲੜਕੀਆਂ ਦੇਖ ਕੇ। ਔਰ ਮੈਂ ਚਾਹੁੰਦੀ ਹਾਂ ਹੋਰ ਵੀ ਲੜਕੀਆਂ ਆਉਣ, ਹੋਰ ਵੀ ਲੜਕੀਆਂ ਉੱਥੇ ਆਉਣ, ਉੱਥੇ ਆਪਣੀ ਉੱਥੇ ਜੁਆਇਨ ਕਰਨ। ਰੈਸਲਿੰਗ ਕੋਈ ਬਹੁਤ ਬਹੁਤ ਵੱਡਾ ਹਊਆ ਨਹੀਂ ਹੈਗਾ ਕਿ ਹਾਏ ਉਹ ਨਹੀਂ ਹੋ ਸਕਦਾ। ਅਗਰ ਪੈਰ ਰੱਖੋਗੇ ਤਾਂ ਬੈਠਣ ਲਈ ਜਗ੍ਹਾ ਤੁਸੀਂ ਆਪ ਬਣਾਓਗੀਆਂ। ਅਗਰ ਅੱਜ ਤੁਸੀਂ ਪੈਰ ਰੱਖੋਗੇ ਤਾਂ ਕੱਲ੍ਹ ਤੁਹਾਨੂੰ ਨੌਲੇਜ ਪੂਰੀ ਹੋਊਗੀ ਔਰ ਤੁਸੀਂ ਉਸਦੀ ਗੇਮ ਦੇ ਰੈਸਲਰ ਬਣੋਗੇ। ਔਰ ਅਗਰ ਰੈਸਲਿੰਗ ਵੀ ਬੱਚਾ ਕਰਦਾ ਨਾ, ਤਾਂ ਪਤਾ ਲੱਗਦਾ ਕਿ ਮਾਂ ਬਾਪ ਨੂੰ, ਹਾਂ, ਮੇਰੇ ਬੱਚੇ ਨੇ ਕੋਈ ਵਧੀਆ ਗੇਮ ਚੁਣੀ ਆ।
RITAA, ਇੱਕ ਫਿਰ ਅਜਿਹਾ ਸੁਨੇਹਾ ਲਗਾ ਦਿਓ ਕਿ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੁਹਾਡੇ ਨਾਲ ਗੱਲਬਾਤ ਕਰਕੇ ਇੱਦਾਂ ਮਹਿਸੂਸ ਹੋ ਰਿਹਾ ਹੈ ਕਿ ਹਰ ਲੜਕੀ ਦੇ ਕੋਲ ਇੱਕ ਗੇਮ ਹੋਣੀ ਜ਼ਰੂਰੀ ਹੈ, ਹਰ ਲੜਕੀ ਨੂੰ ਸਟਰੋਂਗ ਹੋਣਾ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ।
ਬਿਲਕੁਲ, ਲੜਕੀ ਨੂੰ ਗੇਮ ਕਰਨੀ ਚਾਹੀਦੀ ਆ, ਲੜਕੀ ਨੂੰ ਫਰੀ ਨਹੀਂ ਰਹਿਣਾ ਚਾਹੀਦਾ। ਮੇਰੇ ਖਿਆਲ 'ਚ ਬਿਲਕੁਲ ਨਹੀਂ ਰਹਿਣਾ ਚਾਹੀਦਾ। ਜੋ ਕਿ ਅੱਜ ਦਾ ਸਮਾਂ ਆ, ਅੱਜ ਇੰਨੀ ਕੁ ਘਟਨਾ ਵਾਪਰ ਰਹੀਆਂ, ਹਰ ਇੱਕ ਪੇਪਰ 'ਚ ਮੈਕਸੀਮਮ ਪੰਜ ਛੇ ਲੜਕੀਆਂ ਤਾਂ ਇੱਦਾਂ ਦੀ ਕੇਸ ਆਉਂਦੇ ਹੀ ਆਉਂਦੇ ਹੈਗੇ ਆ। ਔਰ ਇੰਨੀਆਂ ਦੇਖ ਕੇ, ਇੱਕ ਦੂਜੇ ਨੂੰ ਦੇਖ ਕੇ ਲੜਕੀਆਂ ਅੱਗੇ ਕਿਉਂ ਨਹੀਂ ਵੱਧਦੀਆਂ ਪਈਆਂ? ਬੜੇ ਟੈਨਸ਼ਨ ਵਾਲੀ ਗੱਲ ਹੁੰਦੀ ਮੈਨੂੰ ਕਈ ਵਾਰੀ ਕਿ ਲੜਕੀਆਂ ਸਭ ਕੁਝ ਜ਼ਿਆਦਾ ਗੌਰਮੈਂਟ ਦੇ ਰਹੀ ਹੈ, ਗੌਰਮੈਂਟ ਪੂਰੀ ਫੈਸਿਲਿਟੀ ਦੇ ਰਹੀ ਹੈ ਲੜਕੀਆਂ ਨੂੰ, ਫੈਮਿਲੀ ਪੂਰੀ ਫੈਸਿਲਿਟੀ ਦੇ ਰਹੀ ਹੈ, ਅਤੇ ਲੜਕੀਆਂ ਕਿਉਂ ਪਿੱਛੇ ਰਹਿ ਰਹੀਆਂ? ਇਹ ਤਾਂ ਹੋ ਗਿਆ ਨਾ ਆਪਣੇ ਆਪ ਸਭ ਕੁਝ ਖਾਣਾ ਡਾਈਨਿੰਗ ਟੇਬਲ 'ਤੇ ਸਜਿਆ ਹੋਇਆ ਅਤੇ ਲੜਕੀਆਂ ਆਪ ਨਹੀਂ ਖਾ ਰਹੀਆਂ।
ਹੋਰ ਵੀ ਬਹੁਤ ਜਿਹੜੀਆਂ ਲਾਈਨਸ ਨੇ, ਜਿਸ ਤਰ੍ਹਾਂ ਕੁੜੀਆਂ ਨੂੰ ਸਿੰਗਿੰਗ ਪਸੰਦ ਹੈ, ਕਿਸੇ ਨੂੰ ਡਾਂਸ ਪਸੰਦ ਹੈ, ਹੈ ਨਾ, ਕਿਸੇ ਨੂੰ ਕੁਕਿੰਗ ਪਸੰਦ ਹੈ, ਸ਼ੈਫ ਬਣ ਰਹੀ ਹੈ, ਪਰ ਇਹ ਲਾਈਨ ਨਹੀਂ ਚੂਜ਼ ਕੀਤੀ ਜਾਂਦੀ।
ਕਿਉਂਕਿ ਲੜਕੀਆਂ ਆਪਣੇ ਆਪ ਨੂੰ ਸੋਫਟ ਮੰਨਦੀਆਂ ਆ ਕਿ ਅਸੀਂ ਨਾਜ਼ੁਕ ਰਹੀਏ, ਅਸੀਂ ਸੋਫਟ ਰਹੀਏ। ਅਗਰ ਮੈਂ ਮੰਨਿਆ ਜਾਵੇ ਹੁਣ ਝਾਂਸੀ ਮਾਂ ਸੀ, ਉਹ ਝਾਂਸੀ ਦੇਵੀ ਉਹ ਛੋਟੀ ਜਿਹੀ ਸੀ, ਉਹਨੇ ਇਸ ਲਾਈਨ ਨੂੰ ਕਿਉਂ ਨਹੀਂ ਚੁਣਿਆ ਹੈਗਾ? ਉਹ ਕਿਉਂ ਨਹੀਂ ਇੰਨੀ ਸੋਫਟ ਬਣੀ ਹੈਗੀ? ਉਹਨੇ ਆਪਣੀ ਅਲੱਗ ਪਹਿਚਾਣ ਸੀ ਉਹਦੀ ਇੱਕ, ਉਹਨੂੰ ਦੁਨੀਆ 'ਚ ਜਾਣਦੀ ਹੈਗੀ। ਉਹ ਕਿਉਂ ਜਾਣਦੀ ਆ? ਕਿਉਂਕਿ ਉਹਨੇ ਆਪਣਾ ਡੰਕਾ ਵਜਾਇਆ, ਪੂਰੇ ਵਰਲਡ 'ਚ ਆਪਣਾ ਡੰਕਾ ਵਜਾਇਆ, ਜੋ ਉਹਨਾਂ ਨੂੰ ਨਾਮ ਸੁਣਦੇ ਆ। ਅਗਰ ਸਾਡੇ ਇੰਡੀਆ 'ਚ ਏਡੀ ਵੱਡੀ ਹੋ ਕੇ ਲੇ ਲੇਡੀ ਏਡੀ ਵੱਡੀ ਸੀ ਅਤੇ ਉਹਨਾਂ ਨੂੰ ਦੇਖ ਕੇ ਲੜਕੀਆਂ ਨਹੀਂ ਸੁਧਰ ਰਹੀਆਂ, ਤਾਂ ਫਿਰ ਉਹ ਤਾਂ ਕੋਈ ਫਾਇਦਾ ਨਹੀਂ ਹੋਇਆ ਇਸ ਚੀਜ਼ ਦਾ।
ਤੁਹਾਡਾ ਕਹਿਣਾ ਕਿ ਕਿਤੇ ਨਾ ਕਿਤੇ ਕੁੜੀਆਂ ਦੀ ਵੀ ਗਲਤੀ ਹੈ।
ਕੁੜੀਆਂ ਦੀ ਗਲਤੀ ਹੈ, ਮੈਂ ਹੰਡਰਡ ਵਨ ਪਰਸੈਂਟ ਕਹੂੰਗੀ ਕਿਤੇ ਨਾ ਕਿਤੇ ਕੁੜੀ ਦੀ ਗਲਤੀ ਹੈਗੀ ਹੈ। ਚਾਹੇ ਉਹ ਮੰਨਦੇ ਆ ਕਿ ਉਹ ਇੰਟਰਨੈਸ਼ਨਲ National ਨਾ ਖੇਲਣ, ਕੋਈ ਗੇਮ ਨਾ ਕਰਨ, ਲੇਕਿਨ ਕਮ ਸੇ ਕਮ ਆਪਣੇ ਲਈ ਤਾਂ ਕਰਨ।
RITAA, ਜਦੋਂ ਇੰਟਰਨੈਸ਼ਨਲ ਲਈ ਤੁਸੀਂ ਰੈਸਲਿੰਗ ਲਈ ਜਾਣਾ ਸੀ, ਆਪਣੇ ਆਪ ਨੂੰ ਤਿਆਰ ਕੀਤਾ ਹੋਇਆ ਸੀਗਾ, ਤੁਹਾਡੇ ਫਾਦਰ ਐਕਸਪਾਇਰ ਹੋ ਗਏ ਸੀ ਉਸ ਤੋਂ ਤਿੰਨ ਦਿਨ ਪਹਿਲਾਂ।
ਹਾਂਜੀ, ਜਦੋਂ ਮੇਰਾ ਨਾਮ ਰੈਸਲਿੰਗ 'ਚ ਗਿਆ ਤਾਂ ਮੇਰਾ ਲਿਸਟ 'ਚ ਨਾਮ ਆਇਆ ਕਿ RITAA ਇੰਟਰਨੈਸ਼ਨਲ ਰੈਸਲਿੰਗ 'ਚ ਵੀ RITAA ਵੀ ਖੇਲੂਗੀ, ਤਾਂ ਮੈਨੂੰ ਬੜੀ ਖੁਸ਼ੀ ਸੀਗੀ ਅਤੇ ਉਸ ਦਿਨ ਮੈਂ ਆਪਣੇ ਪੂਰੇ ਮਨ ਨਾਲ ਤਿਆਰੀ ਕਰ ਰਹੀ ਸੀ ਅਤੇ ਜਦੋਂ ਸ਼ਾਮ ਪਈ ਤਾਂ ਮੇਰੇ ਫਾਦਰ ਐਕਸਪਾਇਰ ਹੋ ਗਏ ਅਤੇ ਮੈਨੂੰ ਬਹੁਤ ਦੁੱਖ ਲੱਗਾ ਅਤੇ ਉਸ ਤੋਂ ਬਾਅਦ ਮੇਰਾ ਇੱਕਦਮ ਦਿਲ ਟੁੱਟ ਗਿਆ। ਮੈਨੂੰ ਬੜਾ ਫੀਲ ਹੋ ਰਿਹਾ ਸੀ ਕਿ ਮੈਂ ਕੀ ਕਰੂੰਗੀ, ਮੇਰੇ ਫਾਦਰ ਨਹੀਂ ਹੈਗੇ, ਕਿਉਂਕਿ ਉਹ ਲੁਧਿਆਣੇ 'ਚ ਹੀ ਹੋ ਰਹੀ ਸੀ ਅਤੇ ਮੇਰੇ ਫਾਦਰ ਕਹਿੰਦੇ ਸੀ ਮੈਂ ਤੇਰੇ ਨਾਲ ਜਾ ਕੇ ਉਹ ਮੈਂ ਦੇਖਣੀ ਆ, ਤੈਨੂੰ ਆਪ ਦੇਖਣਾ ਖੇਡਦੀ ਨੂੰ, ਪਰ ਉਸ ਟਾਈਮ ਮੇਰੇ ਫਾਦਰ ਨਹੀਂ ਸੀਗੇ ਰਹੇ। ਅਤੇ ਉਸ ਤੋਂ ਬਾਅਦ ਮੈਂ ਤਿੰਨ ਦਿਨ ਬਾਅਦ ਮੇਰੀ ਅਮਰੀਕਾ ਲੜਕੀ ਨਾਲ ਫਾਈਟ ਹੋਈ ਰੀਨੀ ਨਾਲ ਅਤੇ ਉਹ ਮੈਂ ਜਿੱਤੀ ਸੀਗੀ ਅਤੇ ਮੈਨੂੰ ਬਹੁਤ ਦੁ ਬਹੁਤ ਦੁੱਖ ਹੋਇਆ ਕਿ ਉਸ ਚੈਂਪੀਅਨਸ਼ਿਪ ਜਿੱਤ ਲਈ ਹੈ, ਲੇਕਿਨ ਜਿੱਤ ਕੇ ਵੀ ਮੈਂ ਆਪਣੇ ਫਾਦਰ ਨੂੰ ਨਹੀਂ ਉਹ ਸਰਪ੍ਰਾਈਜ਼ ਦੇ ਸਕੀ ਅਤੇ ਬਹੁਤ ਮਨ ਨੂੰ ਧੱਕਾ ਲੱਗਾ ਸੀਗਾ। ਪਰ ਹਾਂ, ਆਪਣੇ ਫਾਦਰ ਦੀ ਜੋ ਕਹੀ ਹੋਈ ਗੱਲ ਸੀ ਉਹ ਮੈਂ ਪੂਰੀ ਕੀਤੀ।
ਸੁਪਨਾ ਪੂਰਾ ਕੀਤਾ। ਪਰ RITAA, ਬੜਾ ਹੀ ਸੈਂਸਿਟਿਵ ਮੂਮੈਂਟ ਬਣ ਗਿਆ ਹੋਣਾ ਉਦੋਂ ਜਦੋਂ ਪਿਤਾ ਜਿਹੜੇ ਨੇ ਹਮੇਸ਼ਾ ਲਈ ਦੂਰ ਹੋ ਗਏ ਤੇ ਉਹ ਉਹ ਪਲ ਦੇਖਣਾ ਚਾਹੁੰਦੇ ਸੀ ਜਿਹੜਾ ਕਾਫੀ ਸਮੇਂ ਤੋਂ ਜਿਸ ਪਲ ਦਾ ਇੰਤਜ਼ਾਰ ਕਰ ਰਹੇ ਸੀ, ਉਸ ਵੇਲੇ ਜਿਹੜਾ ਉਹਨਾਂ ਦਾ ਸਾਥ ਛੁੱਟ ਗਿਆ।
ਹਾਂ, ਸੁਪਨਾ।
ਇਸ ਮੂਮੈਂਟ ਦੇ ਵਿੱਚ ਵੀ ਤੁਸੀਂ ਆਪਣੇ ਆਪ ਨੂੰ ਇੱਦਾਂ ਤਿਆਰ ਕੀਤਾ ਤੇ ਜਿੱਤ ਹਾਸਲ ਕੀਤੀ ਹੈ, ਬੜੀ ਵੱਡੀ ਗੱਲ ਹੈ।
ਜੀ, ਇਹ ਪੂਰਾ ਸਾਥ ਦਿੱਤਾ ਮੇਰਾ, ਜਿਹੜੇ ਸੀ ਡਬਲਯੂ ਪਲੇਅਰ ਸੀਗੇ ਉੱਥੇ ਦੇ ਜਿੰਨੇ ਵੀ ਰੈਸਲਰ ਸੀ, ਸਭ ਨੇ ਮੇਰਾ ਪੂਰਾ ਸਾਥ ਦਿੱਤਾ ਔਰ ਖਲੀ ਸਰ ਨੇ ਬਹੁਤ ਇਸ ਦਾ ਅਫਸੋਸ ਮੰਨਿਆ ਸੀਗਾ ਔਰ ਸਾਰੇ ਹੀ ਉਸ ਟਾਈਮ ਮੇਰੇ ਨਾਲ ਖੜ੍ਹੇ ਸੀ। ਮੇਰੀ ਫੈਮਿਲੀ ਪੂਰੀ ਮੇਰੇ ਨਾਲ ਸੀ, ਮੇਰੇ ਬ੍ਰਦਰ ਮੇਰੇ ਨਾਲ ਸੀਗੇ ਔਰ ਜਿੰਨੇ ਵੀ ਉਹਨਾਂ ਦੇ ਫਰੈਂਡ ਸੀਗੇ ਸਭ ਮੇਰੇ ਨਾਲ ਖੜ੍ਹੇ ਸੀਗੇ। ਉਹ ਕਹਿੰਦੇ ਸੀ ਆਪਣੇ ਫਾਦਰ ਦਾ ਜੋ ਸੁਪਨਾ ਤੂੰ ਪੂਰਾ ਕਰਨਾ ਹੈਗਾ ਆ, ਤੂੰ ਪਿੱਛੇ ਖਟ ਹਟਣਾ ਨਹੀਂ ਹੈਗਾ। ਥੋੜ੍ਹੇ ਦਿਨ ਪਹਿਲੇ ਮੇਰੇ ਫਾਦਰ ਨੇ ਮੈਨੂੰ ਕਿਹਾ ਸੀਗਾ ਕਿ RITAA, ਅੱਗੇ ਵਧੀ, ਪਿੱਛੇ ਮੁੜ ਕੇ ਕਦੀ ਨਾ ਦੇਖੀ, ਔਰ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਜਿਹੜੀ ਫਸਟ ਚੈਂਪੀਅਨਸ਼ਿਪ ਸੀ ਇਹਦੇ ਵਿੱਚ ਮੈਨੂੰ ਛੱਡ ਜਾਣਾ ਹੈਗਾ ਆ।
ਸਿਰਫ ਤੁਸੀਂ ਆਪਣੇ ਪਿਤਾ ਦਾ ਹੀ ਨਹੀਂ, ਪਤਾ ਨਹੀਂ ਕਿੰਨੇ ਅਜਿਹੇ ਬਾਪ ਹੋਣਗੇ ਜਿਨ੍ਹਾਂ ਨੇ ਤੁਹਾਡੀ ਕਹਾਣੀ ਸੁਣ ਕੇ ਅੱਜ ਮਾਣ ਮਹਿਸੂਸ ਕੀਤਾ ਹੋਣਾ। ਬੜਾ ਚੰਗਾ ਲੱਗਿਆ RITAA ਤੁਹਾਡੇ ਨਾਲ ਗੱਲਬਾਤ ਕਰਕੇ। ਇੱਕ ਛੋਟਾ ਜਿਹਾ ਸੁਨੇਹਾ ਲਗਾ ਦਿਓ ਸਾਡੀ ਦੇਸ਼ ਦੀ ਕੁੜੀਆਂ ਦੇ ਲਈ ਜਿਹੜੀਆਂ ਅੱਜ ਵੀ ਦਿਲ ਦੇ ਵਿੱਚ ਇੱਕ ਡਰ ਬਣਾ ਕੇ ਜੀ ਰਹੀਆਂ ਨੇ, ਅੱਜ ਵੀ ਇੱਕ ਸਹਿਮ ਦਾ ਮਾਹੌਲ ਦੇ ਵਿੱਚ ਰਹਿ ਰਹੀਆਂ ਨੇ, ਅੱਜ ਵੀ ਜਿਹੜਾ ਧੋਖਾਧੜੀ ਦਾ ਸ਼ਿਕਾਰ ਹੋ ਰਹੀਆਂ ਨੇ, ਰੇਪ ਦਾ ਸ਼ਿਕਾਰ ਹੋ ਰਹੀਆਂ ਨੇ ਜਾਂ ਫਿਰ ਮੋਲੈਸਟੇਸ਼ਨ ਦਾ ਸ਼ਿਕਾਰ ਹੋ ਰਹੀਆਂ ਨੇ।
ਬਿਲਕੁਲ ਤੁਸੀਂ ਸਹੀ ਕਿਹਾ, ਇਹ ਸਭ ਕੁਛ ਹੋ ਰਿਹਾ ਇੰਡੀਆ ਵਿੱਚ ਔਰ ਬਹੁਤ ਦੁੱਖ ਦੀ ਗੱਲ ਹੈ। ਮੈਂ ਨਹੀਂ ਚਾਹੁੰਦੀ ਕਿ ਕੋਈ ਵੀ ਲੜਕੀ ਕਿਸੇ ਧੋਖੇ 'ਚ ਰਵੇ, ਆਪਣੇ ਪੂਰੀ ਗੇਮ ਕਰੇ, ਗੇਮ ਨਹੀਂ ਕਰ ਹੁੰਦੀ ਕਮ ਸੇ ਕਮ ਆਪਣੀ ਫੈਮਿਲੀ ਨਾਲ ਪੂਰਾ ਫਰੈਂਡਸ਼ਿਪ ਨਾਲ ਰਵੇ ਔਰ ਕਿਸੇ ਝਾਂਸੇ 'ਚ ਨਾ ਲੜਕੀ ਆਵੇ। ਫਸਟ ਗੱਲ ਇਹ ਹੁੰਦੀ ਹੈ, ਲੜਕੀ ਝਾਂਸੇ 'ਚ ਉਦੋਂ ਆਉਂਦੀ ਹੈ ਜਦੋਂ ਆਪਣੀ ਫੈਮਿਲੀ ਤੋਂ ਕੋਈ ਗੱਲ ਛੁਪਾਉਂਦੀ ਹੈਗੀ ਆ। ਮੈਂ ਚਾਹੁੰਦੀ ਕੋਈ ਵੀ ਲੜਕੀ ਆਪਣੀ ਫੈਮਿਲੀ ਤੋਂ ਗੱਲ ਨਾ ਛੁਪਾਏ ਔਰ ਆਪਣੀ ਫੈਮਿਲੀ ਦੇ ਅੰਡਰ 'ਚ ਰਵੇ। ਦੂਸਰੀ ਗੱਲ ਆ, ਉਹ ਹਮੇਸ਼ਾ ਹੀ ਗੇਮ ਕਰੇ ਔਰ ਗੇਮ ਕਰੇ, ਆਪਣੇ ਨੂੰ ਕਦੀ ਵੀ ਉਹ ਨੀਚਾ ਨਾ ਸਮਝੇ। ਅੱਜ ਦੀ ਲੜਕੀ ਨੀਚੀ ਨਹੀਂ ਹੈਗੀ, ਅੱਜ ਲੜਕੀ ਬਹੁਤ ਉੱਪਰ ਪਹੁੰਚ ਚੁੱਕੀ ਆ ਔਰ ਪੁਲਾੜ ਤੱਕ ਲੜਕੀਆਂ ਪਹੁੰਚੀਆਂ ਹੋਈਆਂ ਔਰ ਮੈਂ ਚਾਹੁੰਦੀ ਹਾਂ ਹਰ ਲੜਕੀ ਨੂੰ ਇੱਕ ਨਿਡਰ ਹੋ ਕੇ ਰਹਿਣਾ ਚਾਹੀਦਾ ਹੈ, ਆਪਣੀ ਫੈਮਿਲੀ ਦੇ ਅੰਡਰ ਹੋ ਕੇ ਔਰ ਨਿਡਰ ਹੋ ਕੇ ਰਹਿਣਾ ਚਾਹੀਦਾ ਹੈ।
RITAA, ਤੁਹਾਡੇ ਮੈਡਲਸ ਦੀ ਗਿਣਤੀ ਜਾਣਨਾ ਚਾਹਾਂਗੇ।
ਮੇਰੇ ਫੋਰਟੀ ਗੋਲਡ ਹੈ, ਚਾਲੀ ਗੋਲਡ ਔਰ ਅੱਠ ਸਿਲਵਰ ਹੈ ਔਰ ਛੇ ਬਰੋਨ ਹੈ ਮੇਰੇ ਕੋਲ।
ਕਿੰਨਾ ਮਾਣ ਮਹਿਸੂਸ ਹੁੰਦਾ ਹੋਣਾ ਤੁਹਾਡੇ ਪਰਿਵਾਰ ਨੂੰ ਮੈਡਲਸ ਦੇਖ ਕੇ, ਤੁਹਾਡੇ ਵੱਲ ਦੇਖ ਕੇ?
ਹਾਂਜੀ, ਬਹੁਤ ਜ਼ਿਆਦਾ। ਔਰ ਉਹਨਾਂ ਦਾ ਸੁਪਨਾ ਹੈਗਾ ਕਿ ਮੈਂ ਹੁਣ ਅੱਗੇ ਖੇਲਾਂ, ਔਰ ਕਰਾਟਿਆਂ ਦੇ ਇੰਨੇ ਕੁ ਮੈਡਲਸ ਮੇਰੇ ਘਰ ਪਏ ਹੋਏ ਆ ਕਿ ਬਹੁਤ ਜ਼ਿਆਦਾ ਮੈਨੂੰ ਬਹੁਤ ਮਾਣ ਆ ਕਿ ਮੇਰੇ ਵੱਲ ਦੇਖ ਕੇ ਹੋਰ ਲੜਕੀਆਂ ਅੱਗੇ ਆਉਣ। ਮੈਂ ਚਾਹੁੰਦੀ ਹਾਂ ਕਿ ਹੋਰ ਲੜਕੀਆਂ ਦਾ ਭਵਿੱਖ ਬਣੇ।
RITAA, ਹਮੇਸ਼ਾ ਇੱਦਾਂ ਨਹੀਂ ਹੁੰਦਾ ਕਿ ਇੱਕ ਖਿਡਾਰੀ ਜਿਹੜਾ ਹੈ ਨਾ ਉੱਭਰ ਕੇ ਸਾਹਮਣੇ ਆਵੇ ਤੇ ਸਰਕਾਰ ਵੱਲੋਂ ਵੀ ਪੂਰੀ ਸਪੋਰਟ ਮਿਲੇ?
ਜੀ ਹਾਂ, ਮੈਨੂੰ ਸਰਕਾਰ ਵੱਲੋਂ ਕੋਈ ਸਪੋਰਟ ਨਹੀਂ ਮਿਲੀ। ਹਾਂ, ਇਸ ਚੀਜ਼ ਦਾ ਦੁੱਖ ਹੈਗਾ ਕਿ ਮੈਂ ਆਪਣੇ Punjab ਨੂੰ ਇੰਨੀ ਉੱਪਰ ਤੱਕ ਲੈ ਕੇ ਜਾ ਰਹੀ ਹਾਂ ਔਰ ਐਜ਼ ਏ ਫਸਟ ਗਰਲ ਨਿਕਲੀ ਮੈਂ Punjab ਦੀ ਲੜਕੀ ਜਿਹਨੇ ਇੰਡੀਆ 'ਚ ਰੈਸਲਿੰਗ 'ਚ ਪੈਰ ਰੱਖਿਆ, ਲੇਕਿਨ Punjab ਵੱਲੋਂ ਮੈਨੂੰ ਕੋਈ ਸਪੋਰਟ ਨਹੀਂ ਆਈ ਔਰ ਮੈਨੂੰ ਬਹੁਤ ਦੁੱਖ।
ਸਰਕਾਰ ਵੱਲੋਂ
ਸਰਕਾਰ ਵੱਲੋਂ ਕੋਈ ਮੈਨੂੰ ਕੋਈ ਵੀ ਸਪੋਰਟ ਨਹੀਂ ਹੈਗੀ ਸਰਕਾਰ ਵੱਲੋਂ, ਔਰ ਇੱਥੇ ਤੱਕ ਕਿ ਇਹਨਾਂ ਨੇ ਮੈਨੂੰ ਵਧਾਈਆਂ ਤੱਕ ਨਹੀਂ ਦਿੱਤੀਆਂ ਹੈਗੀਆਂ। ਬੜੇ ਦੁੱਖ ਦੀ ਗੱਲ ਹੋਈ ਇਸ ਗੱਲ ਦੀ, ਮੈਨੂੰ ਇਸ ਗੱਲ ਦਾ ਚੰਗਾ ਨਹੀਂ ਲੱਗਾ। ਅਤੇ ਦੂਸਰੇ ਪਾਸੇ ਇਹ ਪੁੱਛਦੇ ਵੀ ਨਹੀਂ ਹੈਗੇ, ਇਹ ਕਿਉਂ? ਇਹ ਵਿਤਕਰਾ ਇਹ ਖੁਦ ਵੀ ਕਰਦੇ ਹੈਗੇ ਆ। ਜ਼ਰੂਰੀ ਨਹੀਂ ਕਿ ਇੱਕ ਲਾਈਨ ਬਣਾਉਂਦੇ ਕਿ ਨੰਨੀ ਸ਼ਾਹ ਆ, ਅਤੇ ਨੰਨੀ ਸ਼ਾਹ ਅਗਰ ਅੱਗੇ ਵੱਧਦੀ ਪਈ ਆ ਤਾਂ ਉਹਨੂੰ ਇਹ ਕਿਉਂ ਨਹੀਂ ਪੁੱਛਦੇ ਪਏ ਹੈਗੇ? ਉਹ ਲੜਕੀਆਂ ਗੇਮ 'ਚ ਅੱਗੇ, ਇਹ ਖੁਦ ਕਹਿ ਰਹੇ ਗੇਮ 'ਚ ਅੱਗੇ ਆਉਣ। ਅਗਰ ਲੜਕੀ ਅੱਗੇ ਆਉਂਦੀ ਹੈ, ਆਪ ਕਿੰਨਾ ਪੁੱਛਦੇ ਆ? ਆਪ ਤਾਂ ਬਿਲਕੁਲ ਨਹੀਂ ਪੁੱਛਦੇ ਪਏ।
ਕਦੀ ਅਪਰੋਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੂੰ?
ਨਹੀਂ, ਮੈਂ ਕਿਸੇ ਨੂੰ ਨਹੀਂ ਕੀਤੀ ਹੈਗੀ, ਕਿਉਂਕਿ ਜਦ ਆ ਪੇਪਰਾਂ 'ਚ ਹੱਦ ਤੋਂ ਵੱਧ ਕੇ ਆ ਰਿਹਾ ਹੈਗਾ, ਕਰਾਟਿਆਂ 'ਚ ਵੀ ਆ ਰਿਹਾ ਸੀਗਾ, ਉਸ ਟਾਈਮ ਇਹਨੇ ਕਿਉਂ ਨਹੀਂ ਪੁੱਛਿਆ ਅਤੇ ਅੱਜ ਮੈਂ ਕਿਉਂ ਪੁੱਛਾਂ ਫਿਰ?
ਹੂੰ ਹੂੰ ਮਨ ਦੇ ਵਿੱਚ ਇੱਕ ਗਿਲਾ ਫਿਰ ਹਮੇਸ਼ਾ ਰਹੇਗਾ ਤੁਹਾਡੇ?
ਹਾਂਜੀ, ਬਿਲਕੁਲ ਬਿਲਕੁਲ ਰਹੇਗਾ, ਕਿਉਂਕਿ ਇਹ ਖੁਦ Punjab ਦੀ ਲੜਕੀ ਨੂੰ, Punjab ਦੀ ਧੀ ਨੂੰ ਨਹੀਂ ਪੁੱਛਦੇ ਪਏ, ਤਾਂ ਮੈਂ ਕੋਈ ਇਹਨਾਂ 'ਤੇ ਨਹੀਂ ਹੈਗਾ, ਮੈਨੂੰ ਇਤਰਾਜ਼ ਆ ਗੌਰਮੈਂਟ 'ਤੇ।
RITAA, ਪਿਛਲੇ ਦਿਨ ਇੱਕ ਮਾਮਲਾ ਬੜਾ ਸੁਰਖੀਆਂ ਵਿੱਚ ਰਿਹਾ ਸੀ Khali ਸਰ ਵੱਲੋਂ, ਜਦੋਂ ਪੰਚਕੂਲਾ ਵਿੱਚ ਜਿਹੜਾ ਇੱਕ ਸ਼ੋਅ ਆਰਗੇਨਾਈਜ਼ ਕੀਤਾ ਗਿਆ ਸੀਗਾ, ਰੈਸਲਰਸ ਆਏ ਸੀ ਉੱਥੋਂ ਬੜੇ ਦੂਰ ਦੁਰਾਡੇ ਤੋਂ, ਰਾਖੀ ਸਾਵੰਤ ਰਿੰਗ ਵਿੱਚ ਉਤਰੀ ਸੀ ਤੇ ਉਹਨਾਂ ਨੂੰ ਜਿਹੜਾ ਪਟਕ ਕੇ ਸੁੱਟ ਦਿੱਤਾ ਗਿਆ ਸੀਗਾ ਇੱਕ ਫੀਮੇਲ ਰੈਸਲਰ ਵੱਲੋਂ। ਤੁਸੀਂ ਮੌਜੂਦ ਸੀਗੇ ਉਸ ਵੇਲੇ ਉੱਥੇ?
ਹਾਂਜੀ ਹਾਂਜੀ, ਮੈਂ ਅਸੀਂ ਮੌਜੂਦ ਸੀ, ਸਾਰੇ ਸਾਰੇ ਪਲੇਅਰ ਉੱਥੇ ਸੀਗੇ। ਲੇਕਿਨ ਰਾਖੀ ਸਾਵੰਤ ਦਾ ਨਾ ਜਿੱਦ ਹੋ ਰਹੀ ਸੀਗੀ ਕਿ ਜਿਹੜੀ ਰੈਸਲਿੰਗ ਹੈ ਫੇਕ ਗੇਮ ਹੈਗੀ ਆ। ਉਹਦੇ ਇਹ ਸੀਗਾ ਕਿ ਪਤਾ ਨਹੀਂ ਵੀ ਉੱਦੇ ਗਿਰੀ ਜਾਂਦੇ ਹੈਗੇ। ਉਹ ਕਹਿੰਦੀ ਕਿ ਮੈਂ ਜਾਣਾ ਹੀ ਜਾਣਾ ਇਸ ਗੇਮ 'ਚ, ਅਤੇ Khali ਸਰ ਨੇ ਮਨਾ ਕੀਤਾ ਸੀ। ਉਹ Khali ਸਰ ਤੋਂ ਨਾ ਸਿਰਫ ਉਹ ਡਾਂਸ ਕਰਨੇ ਗਈ ਸੀ, ਇਹ ਨਹੀਂ ਪਤਾ ਸੀ ਉਹਨੇ ਉੱਥੇ ਕੀ ਕਰ ਦੇਣਾ ਹੈਗਾ। ਲੇਕਿਨ ਜਿਹੜੀ ਅੱਗੇ ਉਹ ਰੈਸਲਰ ਸੀ ਉਹ ਇੰਟਰਨੈਸ਼ਨਲ ਸੀ ਰੈਬਲ, ਅਤੇ ਉਸਨੂੰ ਜੋ ਗੁੱਸਾ ਆਇਆ ਨਾ, ਉਹਨੇ ਜਾ ਕੇ ਉਹਨੂੰ ਪਟ ਪਟਕਤਾ।
ਕਿਉਂਕਿ ਰਾਖੀ ਨੇ ਡਾਊਟ ਦਿਖਾ ਦਿੱਤਾ ਨਾ ਕਿ ਇਹ ਸੱਚ ਹੈ ਜਾਂ ਝੂਠ ਹੈ, ਉਹਨੇ ਡਾਊਟ ਦਿਖਾਇਆ ਤਾਂ ਹੋ ਸਕਦਾ ਹੈ ਕਿ ਫੀਮੇਲ ਰੈਸਲਰ ਨੂੰ ਗੁੱਸਾ ਆ ਗਿਆ ਹੋਵੇ ਕਿ ਸਾਡੀ ਗੇਮ ਤੇ ਡਾਊਟ ਕੀਤਾ।
ਜੀ ਜੀ ਹਾਂ ਜੀ ਜੀ ਔਰ ਉਹਨੇ ਗੇਮ 'ਤੇ ਜਿਹੜਾ ਸੀ ਡਾਊਟ ਕੀਤਾ ਕਿ, ਅਤੇ ਉਹ ਜਿਹੜੀ ਫੀਮੇਲ ਰੈਸਲਰ ਸੀ ਉਹ ਇੰਟਰਨੈਸ਼ਨਲ ਸੀ, ਉਹਨੂੰ ਗੁੱਸਾ ਆਇਆ, ਉਹਨੇ ਉਸਨੂੰ ਪਟਕਤਾ ਅਤੇ ਉਹ
ਤੇ ਪਟਕ ਕੇ ਜਿਹੜਾ ਸੁੱਟਿਆ, ਉਹ ਵੀਡੀਓ ਬੜੀ ਵਾਇਰਲ ਹੋਈ ਸੀ। ਇਹ ਤੁਹਾਨੂੰ ਲੱਗਦਾ ਕਿ ਇਹ ਸੱਚੀ ਚ ਰਾਖੀ ਇੰਨੀ ਜ਼ਿਆਦਾ ਇੰਜਰਡ ਹੋਈ ਸੀ ਜਾਂ ਫਿਰ ਇਹ ਪਬਲਿਸਿਟੀ ਸਟੰਟ ਸੀ?
ਨਹੀਂ, ਉਹ ਇੰਜਰਡ ਹੋਈ ਸੀ ਔਰ Khali ਸਰ ਖੁਦ ਉਹਨਾਂ ਨੂੰ ਹੋਸਪਿਟਲ ਦੇਖਣ ਵੀ ਗਏ ਸੀਗੇ ਔਰ ਅਸੀਂ ਸਾਰੇ ਉਹਨੂੰ ਦੇਖਣ ਗਏ ਸੀਗੇ, ਕਿਉਂਕਿ ਵਾਕਿਆ ਹੀ ਉਹ ਜੋ ਹੋਇਆ ਸੀ ਉਹਨਾਂ ਉਹ ਸੱਚ ਸੀਗਾ, ਉਹ ਕੋਈ ਸਟੰਟ ਨਹੀਂ ਸੀਗਾ।
ਹੂੰ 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 ਪਰ ਗੇਮ ਤੇ, ਕਿਸੇ ਦੀ ਗੇਮ ਤੇ ਡਾਊਟ ਕਰਨਾ ਇਹ ਤਾਂ ਬਿਲਕੁਲ ਜਾਇਜ਼ ਨਹੀਂ ਹੈ। ਕਿਸੇ ਦੀ ਗੇਮ ਤੇ ਤੁਸੀਂ ਡਾਊਟ ਕਰ ਰਹੇ ਹੋ, ਫਿਰ ਜਾ ਕੇ ਤੁਸੀਂ ਉਹਨੂੰ ਟੈਸਟ ਕਰਨਾ ਚਾਹੁੰਦੇ ਹੋ, ਖੁਦ ਰਿੰਗ 'ਚ ਉਤਰ ਰਹੇ ਹੋ।
ਉਹ ਉਹ ਸੋਚਦੀ ਕਿ ਸਟੰਟ ਹੈ, ਕਿ ਜਿੱਦਾਂ ਮੈਂ ਬਾਕੀ ਪਿਕਚਰਾਂ ਸਟੰਟ ਮਾਰਦੀ ਪਈ ਹਾਂ, ਸ਼ਾਇਦ ਇਹਦੇ ਵਿੱਚ ਵੀ ਮੈਂ ਮਾਰੂੰਗੀ ਤਾਂ ਮੈਂ ਕੁਛ ਨਹੀਂ ਹੋਊਗਾ ਮੈਨੂੰ, ਤਾਂ ਮੈਂ ਆਪਣੀ ਪ ਪਬਲਿਸਿਟੀ ਲਊਂਗੀ।
ਹਾਂ ਹੂੰ ਹੂੰ
ਉਹਨੂੰ ਇਹ ਨਹੀਂ ਪਤਾ ਸੀ ਕਿ ਜਿਹੜਾ ਕੰਮ ਹੈਗਾ ਮੇਰੇ 'ਤੇ ਉਲਟਾ ਪੈ ਜਾਣਾ ਹੈਗਾ ਆ।
ਹੂੰ ਤੁਸੀਂ ਉੱਥੇ ਮੌਜੂਦ ਸੀ, ਤੁਸੀਂ ਕਲੋਜ਼ਲੀ ਦੇਖਿਆ ਹੋਣਾ ਸਾਰਾ ਕੁਝ।
ਉਹ
ਰਾਖੀ ਸਾਵੰਤ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ, ਕੀ ਟਿੱਪਣੀ ਦੇਣਾ ਚਾਹੋਗੇ?
ਇੱਕ ਡਰਾਮਾ ਕੁਈਨ ਆ, ਕੋਈ ਟੈਨਸ਼ਨ ਨਹੀਂ ਹੈਗੀ ਇਹਦੇ ਵਿੱਚ, ਅਤੇ ਉਹ ਸਿਰਫ ਆਪਣਾ ਨਾਮ ਕਮਾਉਣ ਲਈ ਕੁਛ ਵੀ ਕਰ ਸਕਦੀ ਹੈ।
ਹਾਂ
ਮੈਨੂੰ ਤਾਂ ਇਹੀ ਲੱਗਦਾ ਪਿਆ, ਕੁਛ ਨਹੀਂ ਹੋਰ। ਬਾਕੀ ਸਾਰੇ ਤਾਂ ਹੱਸ ਰਹੇ ਸੀਗੇ ਵੀ ਹਾਂ, ਇਹ ਕੀ ਕੀਤਾ ਰਾਖੀ ਸਾਵੰਤ ਨੇ, ਕਿਉਂਕਿ ਉਹਨੇ ਜਿਹੜੀ ਪਲੇਅਰ ਐਡੀ ਵੱਡੀ ਗੇਮ ਸੀਗੀ ਅਤੇ ਉਸਨੇ ਉਹਦੇ ਵਿੱਚ ਪੈਰ ਰੱਖਤਾ ਜਾ ਕੇ, ਉਹ ਵੀ ਬਿਨਾਂ ਸੋਚੇ ਸਮਝੇ।
ਹੂੰ ਜਿਸ ਦੇ ਬਾਰੇ ਕੁਝ ਪਤਾ ਵੀ ਨਹੀਂ ਹੈ।
ਕੋਈ ਹਾਂ ਕੁਛ ਨੌਲੇਜ ਨਹੀਂ ਸੀਗੀ। ਅਗਰ ਅਸੀਂ ਸਾਨੂੰ ਅਸੀਂ ਏ ਬੀ ਸੀ ਨਹੀਂ ਪੜ੍ਹ ਸਕਦੇ, ਅਸੀਂ ਐਮ ਏ ਦੇ ਐਗਜ਼ਾਮ ਕਿੱਦਾਂ ਦੇ ਸਕਦੇ ਹੈਗੇ ਹਾਂ?
ਬਿਲਕੁਲ। ਇੱਕ ਸਵਾਲ ਹੋਰ ਹੈ RITAA, ਕਿਉਂਕਿ ਤੁਸੀਂ Punjab ਦੀ ਧੀ ਹੋ, Punjab ਦਾ ਮਾਣ ਵਧਾਇਆ ਹੈ, ਪਰ ਜ਼ਿਆਦਾਤਰ ਦੇਖਿਆ ਜਾਂਦਾ ਜਿਹੜੇ ਖਿਡਾਰੀ ਹੁੰਦੇ ਨੇ ਕਦੇ ਵੀ Punjab ਵੱਲੋਂ ਖੇਲਣਾ ਪ੍ਰੈਫਰ ਨਹੀਂ ਕਰਦੇ, ਉਹ ਹਰਿਆਣੇ ਵੱਲੋਂ ਖੇਲਣਾ ਪ੍ਰੈਫਰ ਕਰਦੇ ਨੇ। ਕੀ ਲੱਗਦਾ ਇੱਦਾਂ ਕਿਉਂ ਹੈ?
ਕਿਉਂਕਿ Punjab ਵਾਲੇ ਜੋ ਹੈ ਆਪਣੇ ਪਲੇਅਰਾਂ ਨੂੰ ਇੰਨਾ ਪੁੱਛਦੇ ਨਹੀਂ ਹੈਗੇ, ਉਹ ਕੋਈ ਵੀ ਸਪੋਰਟ ਨਹੀਂ ਕਰਦੇ Punjab ਵਾਲਿਆਂ ਦੀ। ਕਹਿਣ ਨੂੰ, ਗੱਲਾਂ ਕਰਨ ਨੂੰ ਤਾਂ ਬਹੁਤ ਵੱਡੀਆਂ ਕਰਦੇ ਆ, ਲੇਕਿਨ Punjab ਵਾਲੇ ਆਪਣੇ ਪਲੇਅਰ ਨੂੰ ਕਦੀ ਮਾਣ ਨਹੀਂ ਵਧਾਉਂਦੇ ਹੈਗੇ। ਉਹ ਕੋਈ ਸਰਵਿਸ ਦਾ ਕੋਈ ਨਹੀਂ ਸੋਚਦੇ ਹੈਗੇ। ਬੇਸ਼ੱਕ ਬਹੁਤ ਮੇਰੇ ਤੋਂ ਵੀ ਵੱਡੇ ਵੱਡੇ ਪਲੇਅਰ ਇੱਥੇ ਬੈਠੇ ਹੋਏ ਆ ਔਰ ਬਹੁਤ ਇੰਟੈਲੀਜੈਂਟ ਹੈ, ਜਿਹੜੇ ਵਿਚਾਰੇ ਇੱਕ ਨੂੰ ਸਰਵਿਸ ਜਾਂ ਗੌਰਮੈਂਟ ਵੱਲੋਂ ਕੋਈ ਸਪੋਰਟ ਨਹੀਂ ਮਿਲੀ ਹੈਗੀ, ਵਿਚਾਰੇ ਗੇਮਾਂ ਛੱਡ ਕੇ ਬੈਠ ਗਏ ਆ। ਉਹ ਬਹੁਤ ਦੁੱਖ ਦੀ ਗੱਲ ਹੈ। ਇਸ ਲਈ ਜੋ ਹਰਿਆਣੇ ਵਾਲੇ ਆ, ਚਾਹੇ ਉਹਨਾਂ ਦਾ ਕੋਈ ਛੋਟਾ ਪਲੇਅਰ ਆ, ਵੱਡਾ ਪਲੇਅਰ ਆ, ਜਿੰਨਾ ਮਰਜ਼ੀ ਪਲੇਅਰ ਆ, ਉਹਨਾਂ ਸਾਰੇ ਹੀ ਪਲੇਅਰ ਨੂੰ ਸਰਵਿਸ ਮਿਲੀ ਹੋਈ ਹੈ ਔਰ ਸਾਰੇ ਹੀ ਨਾਂ ਉਹਨਾਂ ਦੇ ਬਣੇ ਹੋਏ ਆ। ਅਤੇ ਜੋ ਸਾਡੇ ਇੰਡੀਆ, ਸਾਡੇ ਸੋਰੀ Punjab ਦੇ ਹੈਗੇ ਆ, ਉਹ ਕਿਸ ਦਾ ਕੁਛ ਨਹੀਂ ਬਣਾ ਰਹੇ ਹੈਗੇ, ਵਿਚਾਰੇ ਨੂੰ ਕਿਸੇ ਨੂੰ ਪੁੱਛਦੇ ਤੱਕ ਨਹੀਂ ਪਏ ਹੈਗੇ। ਇਸ ਲਈ ਉਹ ਹਮੇਸ਼ਾ ਹੀ ਹਰਿਆਣੇ ਵੱਲੋਂ ਖੇਡਣਾ ਹੀ ਚੰਗਾ ਸਮਝਦੇ ਆ।
ਮੌਜੂਦਾ ਜਿਹੜੀ ਸਰਕਾਰ ਹੈ, Punjab ਸਰਕਾਰ ਹੈ, ਕੀ ਲੱਗਦਾ ਹੈ ਕਿ ਖਿਡਾਰੀਆਂ ਨੂੰ ਕਦੀ ਸਪੋਰਟ ਕੀਤੀ ਹੋਵੇ? ਤੁਸੀਂ ਖਿਡਾਰੀ ਹੋ, ਇਸ ਤੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਨੂੰ ਨਹੀਂ ਲੱਗਦਾ ਕਦੀ ਕਿਸੇ ਸਪੋਰਟ ਕੀਤੀ ਆ, ਕਿਉਂਕਿ ਅੱਜ ਤੱਕ ਮੇਰੀ ਤਾਂ ਕਦੀ ਸਪੋਰਟ ਨਹੀਂ ਕੀਤੀ ਹੈਗੀ। ਮੈਂ ਕਿਉਂ ਮੈਂ ਕਿਉਂ ਕਵਾਂ ਕਿਸੇ ਨੂੰ? ਜਦੋਂ ਮੇਰੀ ਨਹੀਂ ਸਪੋਰਟ ਹੋਈ ਤਾਂ ਬਾਕੀ ਪਲੇਅਰ ਨੇ ਕਿੱਥੇ ਹੋਈ ਹੋਊਗੀ? ਮੈਨੂੰ ਨਹੀਂ ਲੱਗਦਾ ਕਿਸੇ ਦੀ ਵੀ ਸਪੋਰਟ ਹੋਈ ਹੋਊਗੀ। ਔਰ ਵੱਧ ਤੋਂ ਵੱਧ ਕੀ ਕਰੂੰਗੇ, ਅਗਰ ਕਿਸੇ ਵਿਚਾਰਾ ਇੰਜਰਡ ਵੀ ਹੋ ਜਾਊਗਾ, ਉਹਦਾ ਹਾਲ ਚਾਲ ਪੁੱਛ ਲੂੰਗੇ, ਹਾਲ ਚਾਲ 'ਚ ਵੀ ਅਗਰ ਪੱਚੀ ਤੀਹ ਹਜ਼ਾਰ ਰੁਪਇਆ ਦੇ ਦੂੰਗੇ, ਉਹਦਾ ਕੀ ਬਣ ਜੂਗਾ ਵਿਚਾਰੇ ਦਾ?
ਇਹ ਤਾਂ ਮੈਨੂੰ ਲੱਗਦਾ ਹੈ ਪੰਦਰਾਂ ਦਿਨ ਦੀ ਡਾਈਟ ਹੁੰਦੀ ਹੈ ਇੰਨੇ ਦੀ ਤਾਂ।
ਹਾਂ, ਸੌ ਪਰਸੈਂਟ ਪੰਦਰਾਂ ਦਿਨ ਡਾਈਟ ਆ। ਵਿਚਾਰੇ ਦੀ ਪੂਰੀ ਜ਼ਿੰਦਗੀ ਇੱਕ ਦਾਅ 'ਤੇ ਲੱਗੀ ਹੁੰਦੀ ਹੈ। ਇੱਕ ਵਿਚਾਰਾ ਬੈੱਡ 'ਤੇ ਪਿਆ ਹੁੰਦਾ, ਦੂਸਰੇ ਉਹਨੂੰ ਕੋਈ ਪੁੱਛਦਾ ਨਹੀਂ ਪਿਆ ਹੈਗਾ, ਅਤੇ ਇੱਕ ਹਾਲ ਚਾਲ ਹੀ ਪੁੱਛ ਕੇ ਉਹ ਬਹੁਤ ਵੱਡੀ ਔਰ ਹਜ਼ਾਰਾਂ ਪੇਪਰਾਂ 'ਚ ਦੇ ਦਿੰਦੇ ਹੈਗੇ ਆ, ਅਤੇ ਇਹ ਤਾਂ ਕੋਈ ਗੱਲ ਨਹੀਂ ਬਣਦੀ ਗੀ। ਪਲੇਅਰ ਨੂੰ ਪੂਰੀ ਸਪੋਰਟ ਦੇਣੀ ਚਾਹੀਦੀ ਹੈ ਔਰ ਪੂਰਾ ਗੌਰਮੈਂਟ ਨੂੰ ਇਸ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ ਆ।
ਆਪਣੀ ਸੇਫਟੀ ਲਈ ਜਿਹੜਾ ਆਪਾਂ ਕੁੜੀਆਂ ਨੂੰ ਅੱਗੇ ਆਉਣਾ ਅੱਜ ਪਏਗਾ।
ਸੇਫਟੀ ਲਈ ਜ਼ਰੂਰੀ।
ਬਿਲਕੁਲ ਇਹਨਾਂ ਦਾ ਇਹੀ ਕਹਿਣਾ ਹੈ, ਸਾਡਾ ਵੀ ਇਹੀ ਕਹਿਣਾ ਹੈ ਕਿ ਇੱਕ ਵਾਰ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲ ਕੇ ਦੇਖੋ, ਇੱਕ ਵਾਰ ਆਪਣੀ ਸੇਫਟੀ ਲਈ ਆਵਾਜ਼ ਉਠਾਉਣ ਤੋਂ ਪਹਿਲਾਂ ਆਪਣੇ ਆਪ ਨੂੰ ਇਸ ਤਰ੍ਹਾਂ ਤਿਆਰ ਕਰ ਲਓ ਕਿ ਤੁਹਾਡੇ ਅੱਗੇ ਬੋਲਣ ਤੋਂ ਪਹਿਲਾਂ ਜਿਹੜਾ ਹੈ ਸਾਹਮਣੇ ਵਾਲਾ ਵੀ ਡਰੇ, ਕਿਉਂਕਿ ਦੇਖ ਕੇ ਇੱਕ ਪਲੇਅਰ ਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਹੈ ਕਿ ਇਹਦੇ ਨਾਲ ਕਿਸ ਟੋਨ ਦੇ ਵਿੱਚ ਗੱਲ ਕਰਨੀ ਹੈ।
ਜੀ ਜੀ
ਤਾਂ ਮਿਸਾਲ ਬਣ ਕੇ ਆਈ ਹੈ RITAA ਵਰਗੀਆਂ ਕੁੜੀਆਂ ਜਿਹੜੀਆਂ ਨੇ, ਉਹਨਾਂ ਲੜਕੀਆਂ ਲਈ ਮਿਸਾਲ ਬਣ ਕੇ ਸਾਹਮਣੇ ਆਉਂਦੀਆਂ ਨੇ।
ਜਿਨ੍ਹਾਂ ਨੂੰ ਲੱਗਦਾ ਹੈ ਕਿ ਰੈਸਲਿੰਗ, ਕਰਾਟੇ ਜਾਂ ਫਿਰ ਅਜਿਹੀਆਂ ਖੇਡਾਂ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਬੜੀ ਵੱਡੀ ਮਿਸਾਲ ਪੇਸ਼ ਕੀਤੀ ਹੈ RITAA ਨੇ ਵੀ। ਅੱਜ ਮਾਣ ਮਹਿਸੂਸ ਹੁੰਦਾ ਹੈ ਅਜਿਹੀਆਂ ਧੀਆਂ ਨੂੰ ਦੇਖ ਕੇ। ਇਹ ਸੇਧ ਦਿੰਦੀਆਂ ਨੇ ਧੀਆਂ ਉਹਨਾਂ ਲੋਕਾਂ ਨੂੰ, ਉਹਨਾਂ ਮਾਂ-ਬਾਪ ਨੂੰ ਜਿਹੜੇ ਅੱਜ ਵੀ ਧੀ ਨੂੰ ਜਨਮ ਦੇਣ ਤੋਂ ਡਰਦੇ ਨੇ। ਬਿਲਕੁਲ ਨਾ ਡਰੋ, ਧੀਆਂ ਜਿਹੜੀਆਂ ਨੇ ਤੁਹਾਡਾ ਨਾਮ ਰੌਸ਼ਨ ਕਰਨਗੀਆਂ, ਜਿਸ ਤਰ੍ਹਾਂ RITAA ਆਪਣੇ ਮਾਂ-ਬਾਪ ਦਾ ਕਰ ਰਹੀ ਹੈ, ਆਪਣੇ ਦੇਸ਼ ਦਾ ਕਰ ਰਹੀ ਹੈ। ਕੈਮਰਾਮੈਨ ਗਗਨ ਦੇ ਨਾਲ ਸੁਮਨ ਜੇਟਲੀ, Daily Post Punjabi, ਲੁਧਿਆਣਾ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ।